ਇਹ ਫਾਈਲ ਸਿਰਫ ਮੈਂ ਇੱਕ ਫਾਈਲ ਦਿਖਾ ਰਿਹਾ ਹਾਲੇ, ਇੱਕ ਫਾਈਲ ਦਾ ਡੇਟਾ ਜਿਹੜੀ ਕਿ ਲਗਭਗ ਸਾਢੇ ਚਾਰ ਸੌ ਪੇਜਾਂ ਤੋਂ ਵੱਧ ਦੀ ਫਾਈਲ ਹੈ। ਹਲੇ ਮੇਰੇ ਕੋਲ ਅੱਠ ਨੌ ਫਾਈਲਾਂ ਪਈਆਂ ਨੇ ਇਦੋਂ ਮੋਟੀਆਂ ਮੋਟੀਆਂ, ਲਗਭਗ ਲਗਭਗ ਜੇ ਮੈਂ ਮੋਟਾ ਮੋਟਾ ਅੰਦਾਜ਼ਾ ਲਾਵਾਂ ਤਾਂ ਸਤਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਚਾਰ ਤਿੰਨ ਹਜ਼ਾਰ ਲਗਭਗ ਪੇਜ ਜਿਹੜਾ ਬਣ ਜਾਂਦਾ ਆ ਸਾਰੀਆਂ ਫਾਈਲਾਂ ਦਾ ਮਿਲਾ ਕੇ, ਜਿਹਦੇ ਵਿੱਚ ਇਹਨਾਂ ਦੇ ਕਾਲੇ ਚਿੱਠੇ ਐਨ ਜੀ ਓਜ਼ ਦੇ। ਉੱਥੇ ਪਤਾ ਨਹੀਂ ਕਦੋਂ ਲੈਂਟਰ ਲੋਕ ਤਾਂ ਗਾਲਾਂ ਕੱਢਦੇ ਨੇ, ਜੁੱਤੀਆਂ ਮਾਰਨ ਨੂੰ ਜਾਂਦੇ ਨੇ ਇਹਨਾਂ ਦੇ ਸਿਰ ਤੇ, ਗੰਦੀਆਂ ਗੰਦੀਆਂ ਗਾਲਾਂ ਕੱਢਦੇ ਨੇ। ਜਦੋਂ ਮੇਰੀ ਵੀ ਫੋਨ ਦੇ ਉੱਪਰ ਗੱਲ ਹੋਈ ਵੀ ਆਹ ਤੁਹਾਡੇ ਬੰਦੇ ਇਹ ਕਰਤੂਤਾਂ ਕਰਕੇ ਗਏ ਆ ਜੀ। ਇਹ ਸੰਗਤ ਨੂੰ ਸੰਗਤ ਇਹਨਾਂ ਲੋਕਾਂ ਦੇ ਕੋਲੋਂ ਪੁੱਛੇ ਵੀ ਜਿਹੜਾ ਅਸੀਂ ਪੈਸਾ ਲੱਖਾਂ ਕਰੋੜਾਂ ਰੁਪਇਆ ਤੁਹਾਨੂੰ ਦਿੱਤਾ ਸੀ, ਕੀ ਆ ਗੰਦ ਪਾਉਣ ਨੂੰ ਦਿੱਤਾ ਸੀ? ਜਿਨ੍ਹਾਂ ਦੇ ਬੱਚੇ ਛੋਟੇ ਛੋਟੇ ਬੱਚੇ ਇਹਨਾਂ ਘਰਾਂ ਦੇ ਵਿੱਚ ਰਹਿੰਦੇ ਆ, ਜੇ ਕੱਲ੍ਹ ਨੂੰ ਕੋਈ ਹਾਦਸਾ ਵਾਪਰ ਜੇ ਤਾਂ ਕਿੱਥੇ ਗੱਲ ਜਾਣੀ ਹੈ ਜੀ? khalsa aid ਨੇ ਦਿੱਤਾ। khalsa aid ਕਿਹਨਾਂ ਦੀ ਹੈ? ਸਿੱਖਾਂ ਦੀ। ਸਿੱਖ ਚਲਾਉਂਦੇ ਇਸ ਇਹ ਸੰਸਥਾ ਨੂੰ, ਤੇ ਕਰਤਾ ਨਾ ਮਰਨ ਵਾਲਾ ਤੁਸੀਂ ਸਿਰਫ ਇਹਨਾਂ ਚੰਦ ਪੈਸਿਆਂ ਦੀ ਖਾਤਰ, ਪੈਸੇ ਬਚਾਉਣ ਦੀ ਖਾਤਰ ਇਹਨਾਂ ਨੇ ਸਾਰੇ ਪੰਥ ਦਾ ਮੂੰਹ ਕਾਲਾ ਕਰਵਾਉਣ ਦੀ ਕੋਈ ਕਸਰ ਨਹੀਂ ਛੱਡੀ। ਮੈਂ ਬੇਨਤੀ ਕਰਦਾ ਵੀ ਇਹਨਾਂ ਲੋਕਾਂ ਦੇ ਕੋਲੋਂ ਘਰ ਨਾ ਬਣਾਇਓ, ਇਹ ਤੁਸੀਂ ਮੌਤ ਦਾ ਸਮਾਨ ਲੈ ਲਓਗੇ, ਤਰਪਾਲਾਂ 'ਚ ਰਹਿ ਲਿਓ, ਛੱਪਰ ਪਾ ਲਿਓ, ਮਿੱਟੀ ਦੇ ਘਰ ਬਣਾ ਲਿਓ, ਤਾਂ ਕਿ ਤੁਹਾਨੂੰ ਪਤਾ ਤਾਂ ਹੋਊਗਾ ਵੀ ਜਿਹੜਾ ਕੋਈ ਤਰਪਾਲ ਪਾਈ ਹੈ ਡਿੱਗੂਗੀ ਤਾਂ ਕੋਈ ਸੱਟ ਪਿੱਟ ਤਾਂ ਨਾ ਲੱਗੂਗੀ, ਬਚਾਅ ਹੋ ਜਾਊਗਾ ਤੁਹਾਡਾ। ਜਿਹੜਾ ਕੁਛ ਇਹ ਬਣਾ ਕੇ ਦੇ ਕੇ ਆਏ ਆ ਉਹ ਤਾਂ ਮੌਤ ਦਾ ਨੰਗਾ ਨਾਚ ਨੱਚਦੇ। ਉੱਥੇ ਤੁਸੀਂ ਜਾ ਕੇ ਅੱਖਾਂ ਨਾਲ ਦੇਖੋ, ਸਾਰਾ ਮੀਡੀਆ ਮੁਸਤਫਾਬਾਦ ਪਿੰਡ ਦੇ ਵਿੱਚ ਜਾ ਕੇ ਦੇਖਿਆ ਵੀ ਇਹਨਾਂ ਨੇ ਕੀ ਖੇਹ ਖਿਲਾਰੀ ਉੱਥੇ। ਹੁਣ ਹੈਰਾਨੀ ਇਸ ਗੱਲ ਦੀ ਹੈ ਕਿ ਇਹ ਪਾਟੇ ਹੋਏ ਨੂੰ ਦਿਖਾਉਣ ਵਾਸਤੇ, ਰਵੀ ਸਿੰਘ ਨੂੰ ਯਕੀਨ ਦਿਵਾਉਣ ਵਾਸਤੇ ਮੇਰਾ ਖਿਆਲ ਤਿੰਨ ਜਾਂ ਚਾਰ ਵਾਰੀ ਵੱਡੇ ਵੱਡੇ ਇੰਜੀਨੀਅਰਾਂ ਤੋਂ ਸਰਵੇ ਕਰਵਾਏ ਆ ਜੀ ਵੀ ਇਹ ਪਾਟਾ ਹੋਇਆ। ਫਿਰ ਰਵੀ ਸਿੰਘ ਨੂੰ ਲੱਖਾਂ ਰੁਪਏ ਲਵਾ ਕੇ ਸਰਵੇ ਕਰਵਾ ਕੇ ਰਿਪੋਰਟਾਂ ਲੈ ਕੇ ਆਰਕੀਟੈਕਟਾਂ ਦੀਆਂ, ਇੰਜੀਨੀਅਰਸ ਦੀਆਂ, ਫਿਰ ਰਵੀ ਸਿੰਘ ਨੂੰ ਯਕੀਨ ਆਇਆ ਵੀ ਹਾਂ ਇਹ ਪਾਟਾ ਹੋਇਆ। ਜਿਹੜੇ ਘਰ ਮੈਂ ਗੰਦੇ ਕਹਿ ਰਿਹਾ ਵੀ ਉਹ ਰਵੀ ਸਿੰਘ ਤਾਂ ਮੰਨਦਾ ਹੀ ਨਹੀਂ ਸੀ ਘਰ ਵੀ ਗੰਦੇ ਹੋ ਸਕਦੇ, ਘਰ ਵੀ ਟੁੱਟੇ ਭੱਜੇ ਹੋ ਸਕਦੇ, ਤਾਂ ਪੈਰਾਂ ਦੇ ਪਾਣੀ ਨਹੀਂ ਸੀ ਪੈਣ ਦਿੰਦੇ। ਫਿਰ ਤਿੰਨ ਚਾਰ ਵਾਰੀ ਸਰਵੇ ਕਰਵਾ ਕੇ ਰਿਪੋਰਟਾਂ ਦੇ ਕੇ ਫਿਰ ਰਵੀ ਸਿੰਘ ਨੂੰ ਠੰਡ ਪਈ ਹੈ ਲੱਖਾਂ ਰੁਪਏ ਇਸ ਚੀਜ਼ ਦੇ ਦਿਖਾਉਣ ਵਾਸਤੇ। ਤੇ ਆ ਕਿਸੇ ਪਾਗਲ ਬੰਦੇ ਨੂੰ ਵੀ ਦਿਖਾ ਦੇਣਾ ਵੀ ਇਹ ਪਾਟਾ ਲੀਰੋ ਲੀਰ ਹੋਇਆ ਤਾਂ ਉਹ ਵੀ ਦੱਸ ਦੂਗਾ। ਤੇ ਮੈਂ ਅੱਜ ਵੀ ਦਾਅਵੇ ਨਾਲ ਕਹਿੰਦਾ ਆ, ਪੂਰੀ ਜ਼ਿੰਮੇਵਾਰੀ ਨਾਲ ਕਹਿ ਰਿਹਾ, ਰਵੀ ਸਿੰਘ ਨੇ ਜਿਹੜੇ ਲੱਖਾਂ ਰੁਪਏ ਆ ਤੁਸੀਂ ਰਿਪੋਰਟਾਂ ਬਣਾਉਣ ਚ ਲਾਏ ਵੀ ਮਕਾਨ ਟੁੱਟੇ ਆ ਜਾਂ ਕੀ ਆ, ਤਾਂ ਤੁਸੀਂ ਅੰਨਿਆਂ ਨੂੰ ਲੈ ਕੇ ਲੈ ਜਾਓ, ਉਹ ਵੀ ਹੱਥ ਲਾ ਲਾ ਕੇ ਦੱਸ ਦੂਗਾ ਭਾਈ ਇੱਥੇ ਮੋਰਾ ਆ, ਇੱਥੇ ਤਰੇੜ ਪਈ ਹੋਈ ਆ। ਅੰਨੇ ਨੂੰ ਵੀ ਲੈ ਕੇ ਜਾਇਓ, ਅੰਨੇ ਨੂੰ ਕੰਧ ਤੇ ਹੱਥ ਲਵਾ ਦਿਓ, ਦੱਸ ਦੂਗਾ ਵੀ ਇਹ ਕੰਧ ਸਬੂਤੀ ਆ, ਡਿੱਗਣ ਵਾਲੇ ਹੱਕ, ਕਈ ਤਾਂ ਕੰਧਾਂ ਹੀ ਹਿਲਦੀਆਂ ਨੇ ਉੱਥੇ। ਠੀਕ ਹੈ ਜੀ। ਤੇ ਉਸ ਚੀਜ਼ ਨੂੰ ਵੀ ਸਾਬਤ ਕਰਨ ਲਈ ਲੱਖਾਂ ਰੁਪਏ ਇਹਨਾਂ ਨੇ ਉਹ ਰਿਪੋਰਟਾਂ ਮੰਗਾਈਆਂ ਜੀ ਇੰਜੀਨੀਅਰਾਂ ਦੇ ਕੋਲੋਂ, ਤਿੰਨ ਤਿੰਨ ਚਾਰ ਚਾਰ ਵਾਰੀ ਤਾਂ ਇਸ ਇਹਨਾਂ ਨੇ ਸਰਵੇ ਕਰਾਏ, ਵੱਡੇ ਵੱਡੇ ਉੱਥੇ ਇੰਜੀਨੀਅਰ ਭੇਜੇ, ਲੱਖਾਂ ਰੁਪਈਆ ਕਾਹਦੇ ਲਈ ਭੇਜਿਆ? ਕਿਉਂਕਿ ਹਰਾਮ ਦੀ ਕਮਾਈ ਸੀ ਨਾ ਤੁਹਾਡੇ ਵਾਸਤੇ, ਤੁਹਾਡੀ ਜੇਬ ਚੋਂ ਨਹੀਂ ਲੱਗਿਆ ਕੋਈ ਪੈਸਾ। ਮੱਕੜ ਵਰਗੇ ਨਹੀਂ ਕੁਛ ਕੀਤਾ, ਜਿੰਨੇ ਬੇਈਮਾਨ ਬੰਦੇ, ਦੁਸ਼ਟ ਬੰਦੇ ਸਾਰੇ ਇਹਨਾਂ ਮੀਡੀਆ ਵਾਲਿਆਂ ਨੇ ਪ੍ਰਮੋਟ ਕੀਤੇ ਆ।
ਕੂੜ ਫਿਰੈ ਪਰਧਾਨ ਵੇ ਲਾਲੋ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਪੰਜਾਬ ਇਸ ਟਾਈਮ ਹੜ੍ਹਾਂ ਦੀ ਮਾਰ ਝੱਲ ਰਿਹਾ ਔਰ ਲੱਖਾਂ ਕਰੋੜਾਂ ਰੁਪਏ ਦਾ ਪੰਜਾਬ ਦਾ ਨੁਕਸਾਨ ਹੋ ਚੁੱਕਿਆ, ਆਰਥਿਕ ਨੁਕਸਾਨ, ਜਾਨੀ ਵੀ ਨੁਕਸਾਨ ਹੋਇਆ, ਬਹੁਤ ਤਰ੍ਹਾਂ ਦੇ ਲੋਕ ਜਿਹੜੇ ਆ ਤਸੀਹੇ, ਦੁੱਖ, ਤਕਲੀਫਾਂ ਝੱਲ ਰਹੇ ਨੇ। ਸੋ ਇਹਦੇ ਨਾਲ ਨਾਲ ਜਿਹੜਾ ਕੁਛ ਵਪਾਰੀ ਤਬਕਾ ਆ, ਜਿਨ੍ਹਾਂ ਨੂੰ ਖੂਨ ਪੀਣ ਦੀ ਆਦਤ ਹੈ, ਜਿਵੇਂ ਹੁੰਦਾ ਨਹੀਂ ਕਿ ਹੱਡਾ ਰੋੜੀ ਦੇ ਕੁੱਤੇ, ਉਹਨਾਂ ਨੂੰ ਚਾਅ ਚੜ੍ਹ ਜਾਂਦਾ ਕੋਈ ਡੰਗਰ ਮਰਿਆ ਹੋਵੇ, ਪਸ਼ੂ ਮਰਿਆ ਹੋਵੇ, ਤਾਂ ਉਹ ਫਿਰ ਆਲੇ ਦੁਆਲੇ ਮਾਸ ਖਾਣ ਲੱਗ ਜਾਂਦੇ ਆ, ਜਾਂ ਕਿਤੇ ਵੈਸੇ ਲਾਸ਼ ਪਈ ਹੋਵੇ ਤੇ ਕਾਵਾਂ ਨੂੰ, ਮਾਸ ਖਾਣ ਵਾਲੀਆਂ ਗਿਰਝਾਂ ਨੂੰ ਬੜਾ ਚਾਅ ਚੜ੍ਹਦਾ ਵੀ ਹਾਂ ਲਾਸ਼ ਆ ਗਈ ਸਾਡੇ ਕੋਲ ਤੇ ਅਸੀਂ ਖਾਵਾਂਗੇ, ਢਿੱਡ ਭਰਾਂਗੇ। ਸੋ ਇਹੀ ਕੁਛ ਪੰਜਾਬ ਦੇ ਵਿੱਚ ਵੀ ਇਸ ਟਾਈਮ ਵੱਖਰੀਆਂ ਵੱਖਰੀਆਂ ਐਨ ਜੀ ਓਜ਼ ਬਣਾ ਕੇ ਜਿਨ੍ਹਾਂ ਨੇ ਲੁੱਟ ਮਚਾਈ ਹੋਈ ਹੈ ਪੰਜਾਬ ਦੇ ਵਿੱਚ, ਔਰ ਬੜੇ ਵਧੀਆ ਤਰੀਕੇ ਨਾਲ ਜਲੂਸ ਕੱਢ ਰਹੇ ਨੇ। ਵਿਦੇਸ਼ਾਂ ਵਿੱਚ ਬੈਠੇ, ਬਾਹਰ ਬੈਠੇ ਜਿਹੜੇ ਲੋਕ ਨੇ, ਜਿਹੜੇ ਦਿਨ ਰਾਤ ਮਿਹਨਤ ਕਰਕੇ, ਪਤਾ ਨਹੀਂ ਕਿੰਨੀ ਕਿੰਨੀ ਮਿਹਨਤ, ਕਿੰਨੇ ਕਿੰਨੇ ਘੰਟਿਆਂ ਦੀਆਂ ਸ਼ਿਫਟਾਂ ਲਾ ਲਾ ਕੇ ਇਹਨਾਂ ਦਾ ਮੂੰਹ ਕਾਲਾ ਕਰਦੇ ਨੇ, ਪੈਸਾ ਦਿੰਦੇ ਨੇ ਇਹਨਾਂ ਨੂੰ, ਤੇ ਇਹ ਲੋਕ ਅੱਗੋਂ ਕਾਗਜ਼ਾਂ ਵਿੱਚ ਹੇਰਾਫੇਰੀਆਂ ਕਰਕੇ ਦਿਖਾਵਾ ਜ਼ਿਆਦਾ ਕਰ ਦਿੰਦੇ ਆ ਤੇ ਅੱਗੇ ਗਰਾਊਂਡ ਦੇ ਵਿੱਚ ਕੰਮ ਬਹੁਤ ਘੱਟ ਹੁੰਦਾ ਹੈ। ਇਹਦੀ ਸਾਰੀ ਮੈਂ ਡਿਟੇਲ ਤੁਹਾਨੂੰ ਅੱਜ ਦਿੰਦਾ ਆ ਵੀ ਕਿਵੇਂ ਇਹ ਲੋਕ ਤੁਹਾਨੂੰ ਠੱਗੀਆਂ ਮਾਰ ਰਹੇ ਨੇ ਤੁਹਾਡੇ ਨਾਲ। ਸੋ ਉਹਦੇ ਨਾਲ ਨਾਲ ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖਣ ਵਾਲੀ ਹੈ ਕਿ ਜਿਵੇਂ ਜਦੋਂ ਹੜ੍ਹ ਆਏ ਆ ਤਾਂ ਮੁਸਲਮਾਨ ਭਾਈਚਾਰਾ ਬੜੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਖੁੱਲ੍ਹੇ ਦਿਲ ਦੇ ਨਾਲ ਪੰਜਾਬ ਦੇ ਨਾਲ ਹਮਦਰਦੀ ਪ੍ਰਗਟਾਈ ਹੈ। ਅਸੀਂ ਜਿੰਨਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰ ਸਕਦੇ ਹਾਂ, ਸ਼ੁਕਰ ਕਰ ਸਕਦੇ ਹਾਂ ਨਾ, ਅਸੀਸਾਂ ਦੇ ਸਕਦੇ ਉਹਨਾਂ ਨੂੰ, ਓਨੀਆਂ ਸਾਡੇ ਵਾਸਤੇ ਘੱਟ ਪੈਣਗੀਆਂ ਜਿੰਨਾ ਅਸੀਂ ਕਰ ਕਰ ਸਕਦੇ ਉਹਨਾਂ ਲੋਕਾਂ ਦਾ। ਸਾਡੇ ਉੱਤੇ ਅਹਿਸਾਨ ਹੈ ਮੁਸਲਮਾਨ ਭਰਾਵਾਂ ਦਾ ਜਿਨ੍ਹਾਂ ਨੇ ਔਖੇ ਵੇਲੇ ਸਾਡਾ ਸਾਥ ਦਿੱਤਾ। ਪਰ ਇਹਦੇ ਨਾਲ ਨਾਲ ਇਹ ਲੱਗ ਰਿਹਾ ਸੀ ਕਿ ਜਿਸ ਹਿਸਾਬ ਨਾਲ ਮੁਸਲਮਾਨ ਪੰਜਾਬ ਲਈ ਦਿਲ ਖੋਲ੍ਹ ਕੇ ਆਪਣਾ ਪਿਆਰ ਜਤਾ ਰਹੇ ਨੇ, ਤਾਂ ਇਹਦੇ ਨਾਲ ਨਾਲ ਸਰਕਾਰ ਜਾਂ ਏਜੰਸੀਆਂ ਕੁਛ ਐਸਾ ਕੰਮ ਕਰਨ ਦੀ ਕੋਸ਼ਿਸ਼ ਕਰਨਗੀਆਂ ਜਿਹਦੇ ਨਾਲ ਦੁਬਾਰਾ ਨਫ਼ਰਤ ਪੈਦਾ ਹੋਵੇ ਜਾਂ ਕੋਈ ਨਾ ਕੋਈ ਡਰ ਦਾ ਮਾਹੌਲ ਪੈਦਾ ਹੋਵੇ। ਤਾਂ ਤੁਸੀਂ ਦੇਖਿਆ ਹੋਣਾ ਬਠਿੰਡੇ ਜਿਹੜਾ ਇੱਕ ਘਰ ਦੇ ਵਿੱਚ ਨੌਜਵਾਨ ਮੁੰਡੇ ਕੋਲੋਂ ਬੰਬ ਚੱਲ ਗਿਆ ਮੋਬਾਈਲ ਦੇ ਵਿੱਚ ਹੀ ਆਪਣਾ ਟਰੇ ਜਿਵੇਂ ਵੀ ਚੱਲ ਰਿਹਾ, ਉਹ ਸਾਰੀ ਡਿਟੇਲ ਨਿਊਜ਼ ਤੁਸੀਂ ਦੇਖ ਲਈ ਹੋਣੀ ਹੈ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਹੁਣ ਪੁਲਿਸ ਦਾ ਇਹ ਦਾਅਵਾ ਕਿ ਚਲੋ ਮੁੰਡਾ ਤਾਂ ਸਿੱਖਾਂ ਦੇ ਘਰ ਜੰਮਿਆ ਸੀ, ਪੈਦਾ ਹੋਇਆ ਹਨਾ, ਪਰ ਉਹਦੇ ਪੁਲਿਸ ਦੇ ਮੁਤਾਬਕ ਵੀ ਉਹਦੇ ਮੋਬਾਈਲ ਦੇ ਵਿੱਚੋਂ ਇਸਲਾਮਿਕ ਕੱਟੜਵਾਦ ਦੀਆਂ, ਜਿਹੜਾ ਬਿਆਨ ਪੁਲਿਸ ਨੇ ਦਿੱਤਾ ਹੈ ਵੀ ਉਹਦੇ ਮੋਬਾਈਲ ਦੇ ਵਿੱਚੋਂ ਇਸਲਾਮਿਕ ਕੱਟੜਵਾਦ ਨਾਲ ਸੰਬੰਧਿਤ ਵੀਡੀਓਜ਼ ਲੱਭੀਆਂ ਨੇ। ਹੁਣ ਕੀ ਧੰਦਾ ਚੱਲ ਰਿਹਾ ਸੀ, ਉਹ ਬੰਬ ਅਚਾਨਕ ਚੱਲ ਗਿਆ ਜਾਂ ਕਿਸੇ ਤਰੀਕੇ ਨਾਲ ਕੋਈ ਪਲੈਨਿੰਗ ਚੱਲ ਰਹੀ ਸੀ, ਇਹ ਹਲੇ ਕੋਈ ਕਨਫਰਮ ਨਹੀਂ ਹੈਗਾ। ਪਰ ਕੋਈ ਵੀ ਐਸੀ ਘਟਨਾ ਵਾਪਰੇ, ਵੱਡੀ ਕੋਈ ਵੀ ਦੁਖਦ ਘਟਨਾ ਵਾਪਰੇ, ਸੋ ਸਿੱਖਾਂ ਤੇ ਮੁਸਲਮਾਨਾਂ ਨੂੰ ਆਪਣਾ ਜਿਹੜਾ ਭਾਈਚਾਰਾ ਤੁਹਾਡਾ ਕਾਇਮ ਆ, ਕਾਫੀ ਲੰਬੇ ਟਾਈਮ ਬਾਅਦ ਜਿਹੜੀ ਨਫ਼ਰਤ ਸੀ ਘਟੀ ਆ, ਤੇ ਇਹਨੂੰ ਕਾਇਮ ਹੀ ਰੱਖਣਾ ਹੈ। ਸਰਕਾਰ ਦਾ ਕੰਮ ਆ, ਉਹਨਾਂ ਨੇ ਅੱਗ ਲਾਉਣਾ, ਏਜੰਸੀਆਂ ਨੇ ਕੋਈ ਨਾ ਕੋਈ ਬਹਾਨਾ ਲੱਭ ਕੇ ਕੰਮ ਕਰ ਹੀ ਲੈਣਾ ਹੈ। ਸੋ ਇਹੋ ਜਿਹਾ ਕੁਛ ਹੁਣ ਹੋਣ ਦੇ ਚਾਂਸ ਲੱਗ ਸਕਦੇ ਆ, ਸਰਕਾਰਾਂ ਕੁਛ ਵੀ ਕਰ ਸਕਦੀਆਂ ਨੇ। ਜਿਵੇਂ ਬੇਅਦਬੀਆਂ ਕਰਵਾਈਆਂ, ਕੀ ਕੁਛ ਇੱਥੇ ਬੜੇ ਰੰਗ ਤਮਾਸ਼ੇ ਤੁਹਾਡੇ ਸਾਹਮਣੇ ਹੁੰਦੇ ਰਹਿੰਦੇ ਆ। ਸੋ ਇਹ ਇਸ ਚੀਜ਼ ਤੋਂ ਅਲਰਟ ਰਹਿਣਾ ਵੀ ਇਹ ਸਰਕਾਰ ਆਪਣਾ ਕੰਮ ਉਹਨੇ ਕਰਨਾ ਹੀ ਕਰਨਾ ਹੈ, ਠੀਕ ਹੈ ਜੀ, ਪਰ ਅਸੀਂ ਆਪਣੇ ਭਾਈਚਾਰੇ ਨੂੰ, ਇਨਸਾਨੀਅਤ ਨੂੰ, ਜ਼ਮੀਰਾਂ ਨੂੰ ਜਿਹੜਾ ਇਹ ਜਾਗਦੇ ਰੱਖਣਾ ਆ, ਆਪਣੇ ਅਕਲ ਦਾ ਇਸਤੇਮਾਲ ਕਰਕੇ ਆਪਣਾ ਕੋਈ ਨੁਕਸਾਨ, ਇਨਸਾਨੀਅਤ ਨੂੰ ਸ਼ਰਮਸਾਰ ਨਹੀਂ ਕਰਨਾ ਇਹਨਾਂ ਖੂੰਖਾਰ ਸਰਕਾਰਾਂ ਦੇ ਮਗਰ ਲੱਗ ਕੇ। ਸੋ ਹੁਣ ਜਿਹੜੀ ਗੱਲ ਆਪਾਂ ਐਨ ਜੀ ਓਜ਼ ਦੀ ਗੱਲ ਕਰ ਲੈਂਦੇ ਆ, ਆਹ ਨਾਲ ਨਾਲ ਤੁਸੀਂ ਇੱਕ ਵੀਡੀਓ ਦੇਖ ਰਹੇ ਹੋ, ਇਹ ਫਾਈਲ ਸਿਰਫ ਮੈਂ ਇੱਕ ਫਾਈਲ ਦਿਖਾ ਰਿਹਾ ਹਾਲੇ, ਇੱਕ ਫਾਈਲ ਦਾ ਡੇਟਾ ਜਿਹੜੀ ਕਿ ਲਗਭਗ ਸਾਢੇ ਕੁ ਚਾਰ ਸੌ ਪੇਜਾਂ ਤੋਂ ਵੱਧ ਦੀ ਫਾਈਲ ਹੈ। ਹਲੇ ਮੇਰੇ ਕੋਲ ਅੱਠ ਨੌ ਫਾਈਲਾਂ ਪਈਆਂ ਨੇ ਇਦੋਂ ਮੋਟੀਆਂ ਮੋਟੀਆਂ, ਲਗਭਗ ਲਗਭਗ ਜੇ ਮੈਂ ਮੋਟਾ ਮੋਟਾ ਅੰਦਾਜ਼ਾ ਲਾਵਾਂ ਤਾਂ ਸਤਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਚਾਰ ਤਿੰਨ ਹਜ਼ਾਰ ਲਗਭਗ ਪੇਜ ਜਿਹੜਾ ਬਣ ਜਾਂਦਾ ਆ ਸਾਰੀਆਂ ਫਾਈਲਾਂ ਦਾ ਮਿਲਾ ਕੇ, ਜਿਹਦੇ ਵਿੱਚ ਇਹਨਾਂ ਦੇ ਕਾਲੇ ਚਿੱਠੇ, ਐਨ ਜੀ ਓਜ਼ ਦੇ ਆਡਿਟ ਰਿਪੋਰਟਾਂ, ਬੜਾ ਕੁਛ ਇਹਦੇ ਵਿੱਚ ਧੰਦਾ ਹੋਇਆ। ਸੋ ਹੁਣ ਇਸ ਟਾਈਮ ਦੇਖੋ, ਮੈਂ ਗੱਲ ਕਰਨੀ ਨਹੀਂ ਸੀ ਚਾਹੁੰਦਾ, ਪਰ ਕਿਉਂਕਿ ਹੁਣ ਪੈਸਾ ਸੰਗਤ ਦਾ ਲੱਗ ਰਿਹਾ ਤੇ ਕਿੰਨੀ ਕੁ ਦੇਰ ਤੱਕ ਅਸੀਂ ਚੁੱਪ ਰਹੀਏ। ਐਸਜੀਪੀਸੀ ਦੇ ਮਾਮਲੇ 'ਚ ਅਸੀਂ ਚੁੱਪ ਰਹੇ, ਹਾਲਾਤ ਇੰਨੇ ਮਾੜੇ ਹੋ ਗਏ ਵੀ ਅੱਜ ਲੋਕ ਗਾਲਾਂ ਕੱਢਦੇ ਆ। ਅਕਾਲੀ ਦਲ ਦੇ ਮਾਮਲੇ 'ਚ ਲੋਕ ਚੁੱਪ ਰਹੇ, ਪੰਥ ਪੰਥ ਕਰਕੇ ਇਹਨਾਂ ਨੂੰ ਸਿਰ ਤੇ ਬਿਠਾ ਲਿਆ, ਕਿਤੇ ਕੋਈ ਟਰਾਂਸਪੇਰੈਂਸੀ ਰੱਖੀ ਨਹੀਂ, ਕੋਈ ਅਕਾਊਂਟੇਬਿਲਟੀ ਨਹੀਂ ਰੱਖੀ, ਕੋਈ ਸਵਾਲ ਨਹੀਂ ਪੁੱਛੇ ਕਿਸੇ ਗੱਲ ਦੇ ਵੀ ਜੋ ਇਹਨਾਂ ਨੇ ਕਰਤਾ ਠੀਕ ਹੈ ਜੀ, ਸਾਨੂੰ ਆਟੇ ਦਾਲ ਤੇ ਸਕੀਮਾਂ ਤੇ ਲਾ ਕੇ ਕਰੀ ਗਏ ਨਾ। ਤੇ ਅੱਜ ਅਕਾਲੀ ਦਲ ਦਾ ਹਾਲ ਦੇਖ ਲਓ ਕਿੱਥੇ ਆ, ਸਮਾਂ ਰਹਿੰਦੇ ਐਕਸ਼ਨ ਨਹੀਂ ਲਿਆ। ਸੋ ਇਹੀ ਗੱਲ ਮੈਂ ਕਰਨੀ ਨਹੀਂ ਸੀ ਚਾਹੁੰਦਾ, ਪਰ ਅੱਜ ਮਜਬੂਰੀ ਵਿੱਚ ਮੈਨੂੰ khalsa aid ਬਾਰੇ ਕਰਨੀ ਪੈ ਰਹੀ। ਹਾਲਾਂਕਿ ਹਲੇ ਬਹੁਤ ਜਥੇਬੰਦੀਆਂ ਬਾਰੇ, ਐਨ ਜੀ ਓਜ਼ ਬਾਰੇ ਗੱਲ ਕਰਾਂਗੇ, ਪਰ ਪਹਿਲਾਂ khalsa aid ਬਾਰੇ ਕਰਦੇ ਹਾਂ। khalsa aid ਨੇ ਮਾਣ ਵਾਲੀ ਗੱਲ ਆ ਕਿ ਇੱਕ ਸਮਾਂ ਸੀ ਜਦੋਂ ਬਹੁਤ ਸਿੱਖਾਂ ਦਾ ਦੁਨੀਆ ਭਰ ਦੇ ਵਿੱਚ ਨਾਮ ਚਮਕਾਇਆ, ਸਾਨੂੰ ਹਰ ਇੱਕ ਨੂੰ ਪ੍ਰਾਊਡ ਹੁੰਦਾ ਸੀ ਵੀ khalsa aid ਨਾਂ ਦੀ ਕੋਈ ਸਿੱਖਾਂ ਦੀ ਸੰਸਥਾ ਆ ਜਿਹੜੀ ਇਨਸਾਨੀਅਤ ਨੂੰ ਬਚਾ ਰਹੀ ਆ ਲੋਕਾਂ ਨੇ। ਕੋਈ ਉੱਥੇ ਧਰਮ ਨਹੀਂ ਦੇਖਿਆ ਜਾ ਰਿਹਾ, ਕੋਈ ਜਾਤ ਨਹੀਂ ਦੇਖੀ ਜਾਂਦੀ, ਕੋਈ ਦੇਸ਼ ਨਹੀਂ ਦੇਖਿਆ ਜਾਂਦਾ, ਕੋਈ ਰੰਗ ਨਹੀਂ ਦੇਖਿਆ ਜਾਂਦਾ। khalsa aid ਜਿਹੜੀ ਆ ਨਿਰਪੱਖ ਤਰੀਕੇ ਨਾਲ, ਨਿਰਵਿਰੋਧ ਤਰੀਕੇ ਨਾਲ, ਚੰਗੇ ਤਰੀਕੇ ਨਾਲ ਦੁਨੀਆ ਭਰ ਦੇ ਵਿੱਚ ਕੰਮ ਕਰ ਰਹੀ ਆ, ਸੇਵਾ ਕਰ ਰਹੀ ਆ, ਤੇ ਉਹਦੇ ਨਾਲ ਸਮੁੱਚੇ ਜਿਹੜਾ ਸਿੱਖ ਭਾਈਚਾਰਾ ਸੀ ਉਹਨੂੰ ਮਾਣ ਹੋਇਆ। ਪਰ ਦਿੱਕਤ ਇੱਥੇ ਆ ਗਈ ਕਿ ਜਦੋਂ ਕੰਮ ਚੰਗਾ ਕਰਦੇ ਰਹੇ ਲੇਕਿਨ ਧਿਆਨ ਕਿਸੇ ਪਾਸੇ ਦਿੱਤਾ ਨਹੀਂ, ਵਿੱਚੇ ਵਿੱਚੇ ਜਿਹੜੇ ਚੌਂਕ ਜਿਹਨੂੰ ਕਹਿ ਦਿੰਦੇ ਆਪਾਂ ਉਹ ਆ ਗਈ, ਜਾਂ ਕਿਤੇ ਜ਼ਖਮ ਹੋ ਗਿਆ ਮਾੜਾ ਮੋਟਾ ਤੇ ਜ਼ਖਮ ਨੂੰ ਇਸ ਤਰੀਕੇ ਨਾਲ ਅਣਗੌਲਿਆਂ ਕਰ ਦਿੱਤਾ ਗਿਆ ਵੀ ਉਹ ਜ਼ਖਮਾਂ ਦੇ ਵਿੱਚ ਕੀੜੇ ਪੈ ਗਏ, ਤੇ ਉਹ ਕੀੜੇ ਐਸੇ ਕੌਣ ਪਏ ਤੇ ਉਹ ਵੀ ਆ ਤੁਹਾਨੂੰ ਦੱਸਦੇ ਆ ਜੀ। ਹੁਣ ਆਹ ਸ਼ਖਸ ਨੂੰ ਤੁਸੀਂ ਦੇਖੋ ਜੀ, ਅਮਰਪ੍ਰੀਤ ਇਹਦਾ ਨਾਮ ਹੈ ਜੀ। ਹੁਣ ਇਹ khalsa aid ਦੇ ਵਿੱਚੋਂ ਨਿਕਲਿਆ। ਹੁਣ ਉਹਦੇ ਬਾਰੇ khalsa aid ਨੇ ਵੀ ਕਦੇ ਖੁੱਲ੍ਹ ਕੇ ਸਪਸ਼ਟੀਕਰਨ ਨਹੀਂ ਦਿੱਤੇ ਵੀ ਕੀ ਗੱਲ। ਰਵੀ ਸਿੰਘ ਵੀ ਗੋਂਗਲੂਆਂ ਤੋਂ ਮਿੱਟੀ ਝਾੜਦੇ ਫਿਰਦੇ ਅੱਜ ਕੱਲ੍ਹ ਵੀ ਇੱਦਾਂ ਹੋਇਆ, ਬੱਚੇ ਆ ਜੀ ਚਿੱਕੜ ਸੁੱਟਦੇ ਆ, ਫਲਾਣਾ ਢਮਕਾਣਾ ਹਨਾ, ਪਰ ਖੁੱਲ੍ਹ ਕੇ ਕੁਛ ਗੱਲਾਂ ਨਹੀਂ ਹੋਈਆਂ। ਸੋ ਇਹਨਾਂ ਨੇ ਵੀ ਜਿਹੜੀਆਂ ਗੱਲਾਂ ਕੀਤੀਆਂ ਨਹੀਂ, ਹੁਣ ਉਹਦੇ ਕਾਗਜ਼ ਪੱਤਰ ਮੇਰੇ ਕੋਲ ਚੰਗੀ ਤਰ੍ਹਾਂ ਲੱਭ ਗਏ ਆ। ਮੈਂ ਮੋਟਾ-ਮੋਟਾ ਦੱਸ ਦਿੰਦਾ ਆ, ਬਾਕੀ ਡਿਟੇਲਡ ਜੇ ਤੁਹਾਨੂੰ ਚਾਹੀਦੀ ਉਹ ਮੈਂ ਸਾਰੇ ਕਾਗਜ਼ ਹਲੇ ਪੜ੍ਹ ਰਿਹਾ ਆ ਤੇ ਉਹ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਅੱਗੇ ਜਾ ਕੇ ਪ੍ਰੂਫ ਦੇ ਵਿੱਚ ਦੱਸ ਦੂੰਗਾ। ਪਰ ਮੈਂ ਅੱਜ ਕਾਹਲੀ ਵਿੱਚ ਤਾਂ ਦੱਸ ਰਿਹਾ ਕਿ ਤਾਂ ਕਿ ਸੰਗਤ ਜਿਹੜੀ ਆ ਅਲਰਟ ਹੋਵੇ ਔਰ ਇਹਨਾਂ ਦੇ ਤਾਂ ਸਮਾਂ ਰਹਿੰਦਿਆਂ ਗਲ ਨੂੰ ਹੱਥ ਪਾਇਆ ਜਾਵੇ, ਇਹਨਾਂ ਦੇ ਮੂੰਹ ਬੰਦ ਟਾਈਮ ਨਾਲ ਕੀਤੇ ਜਾਣ, ਤਾਂ ਕਿ ਅੱਗੇ ਤੋਂ ਇਹ ਲੋਕ ਜਿਹੜੇ ਆ ਵਪਾਰੀ, ਮੈਂ ਕਹੂੰਗਾ ਗਿਰਝਾਂ ਖਾਣੇ, ਮਾਸ ਖਾਣੀਆਂ ਗਿਰਝਾਂ ਜਿਹੜੀਆਂ ਨੇ ਹੱਡਾ ਰੋੜੀ ਦੇ, ਜਾਨਵਰ ਜਿਹੜੇ ਨੇ ਇਹ ਸਿੱਖਾਂ ਨੂੰ ਬੇਵਕੂਫ ਨਾ ਬਣਾ ਸਕਣ, ਦਸਵੰਧ ਦੀ ਜਿਹੜੀ ਕਮਾਈ ਹੈ, ਸਿੱਖਾਂ ਦੀ ਮਿਹਨਤ ਦੀ ਕਮਾਈ ਹੈ, ਉਹਨੂੰ ਐਵੇਂ ਨਾ ਲੁੱਟ ਕੇ ਲੈ ਕੇ ਜਾਣ। ਸੋ ਅਮਰਪ੍ਰੀਤ ਹੁਣੀ ਅੱਜ ਬੜੇ ਵੰਨ ਸੁਵੰਨੇ ਕਲਾਕਾਰ ਲੈ ਕੇ ਆ ਰਿਹਾ ਜੀ ਪੰਜਾਬ ਦੇ ਵਿੱਚ। ਇੱਕ ਨਾਲ ਇਹਨਾਂ ਦੇ ਗੋਲ ਗੱਪਾ ਪੱਤਰਕਾਰ ਵੀ ਆ, ਮੱਕੜ ਜਿਹਨੂੰ ਕਹਿ ਦਿੰਦੇ ਆ। ਉਹਨੂੰ ਬੜੀ ਤਕਲੀਫ ਹੁੰਦੀ ਆ ਵੀ ਸਾਨੂੰ ਸ਼ੈਂਕੀ ਬੈਂਕੀ ਕਿਉਂ ਕਿਹਾ ਜਾਂਦਾ, ਅਸੀਂ ਐ ਨਹੀਂ ਕਰਦੇ ਜੀ, ਐ ਐ ਨਹੀਂ ਕਰਦੇ, ਐ ਹੀ ਹੱਥ ਰਹਿੰਦਾ ਹਨਾ, ਜਿਵੇਂ ਉਹ ਇੱਕ ਡਾਇਲੋਗ ਸੀ ਫਿਲਮ ਦਾ ਤੇ ਉਹਦੇ 'ਚ ਇਹਨੂੰ ਤਕਲੀਫ ਹੋਈ ਆ। ਭਾਈ ਤੁਹਾਡੀਆਂ ਕਰਤੂਤਾਂ ਕਰਕੇ ਹੀ ਲੋਕਾਂ ਨੂੰ ਇਹ ਗੱਲਾਂ ਬਣ ਬਣੀਆਂ ਨੇ, ਸਮਾਜ ਦੇ ਵਿੱਚ ਇਹ ਗੱਲਾਂ ਪ੍ਰਚਲਿਤ ਨੇ, ਇਸ ਕਰਕੇ ਤੁਹਾਨੂੰ ਗੁੱਸਾ ਨਹੀਂ ਕਰਨਾ ਚਾਹੀਦਾ, ਤੁਹਾਡੇ ਲੋਕਾਂ ਨੇ ਇਹ ਕੁਛ ਕੀਤਾ। ਹੁਣ ਵੀ ਅਮਰਪ੍ਰੀਤ ਨਾਂ ਦਾ ਸ਼ੈਂਕੀ ਬੈਂਕੀ ਜੋ ਵੀ ਹੈਗਾ ਇਹ, ਇਹਨੇ ਕੀ ਕੀਤਾ? ਹੁਣ ਇਹ ਦਾਅਵੇ ਕਰ ਰਿਹਾ ਵੀ ਅਸੀਂ ਟਰੈਕਟਰ ਦਵਾਂਗੇ ਜੀ। ਟਰੈਕਟਰਾਂ ਵਾਲਾ ਜਲੂਸ ਤਾਂ ਇਹਨਾਂ ਨੇ ਆਪ ਹੀ ਕਢਾ ਲਿਆ, ਜਿਹੜੀ ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਹੁੰਦੀਆਂ ਫਿਰਦੀਆਂ ਨੇ। ਉਸ ਤੋਂ ਇਲਾਵਾ ਜੀ ਘਰ ਬਣਾ ਕੇ ਦਵਾਂਗੇ ਅਸੀਂ, ਇਹ ਕਰ ਦਾਂਗੇ, ਉਹ ਕਰ ਦਾਂਗੇ। ਹੁਣ ਮੈਂ ਅਮਰਪ੍ਰੀਤ ਸਿੰਘ ਨੂੰ ਤੇ ਜਿਹੜਾ ਮੱਕੜ ਹੈਗਾ ਸ਼ੈਂਕੀ ਬੈਂਕੀ, ਦੋਵੇਂ ਜੋੜੀ ਨੂੰ ਮੈਂ ਕਹੂੰਗਾ, ਇਹ ਜਿਹੜਾ ਮੁਸਤਫਾਬਾਦ ਇਹਨਾਂ ਨੇ ਘਰ ਬਣਾ ਕੇ ਦਿੱਤੇ ਆ ਜੀ, ਹਨਾ, ਹੁਣ ਇਹ ਘਰ ਘਰ ਬਣਾਉਣ ਦੀਆਂ ਗੱਲਾਂ ਕਰਦੇ। ਪਹਿਲਾਂ ਮੈਂ ਕਹੂੰਗਾ ਵੀ ਮੱਕੜ ਸਾਹਿਬ ਜਾਂ ਸਾਰੇ ਤੁਸੀਂ ਉੱਥੇ ਮੀਡੀਆ ਲੈ ਕੇ ਜਾਓ, ਖਾਸ ਕਰਕੇ ਮੱਕੜ ਤੇ ਆ ਜਿਹੜਾ ਦੂਜਾ ਸ਼ੈਂਕੀ ਅਮਰਪ੍ਰੀਤ, ਇਹ ਜ਼ਰੂਰ ਜਾਵੇ ਉੱਥੇ, ਉੱਥੇ ਜਾ ਕੇ ਦੇਖਿਓ। ਲੋਕਾਂ ਨੇ ਤੁਹਾਨੂੰ ਨਾ ਗਲੋਂ ਤੋਂ ਫੜ ਕੇ ਘੜੀਸੇ ਮਾਰਨੇ ਆ। ਆਹ ਨਾਲ ਨਾਲ ਮੈਂ ਲੇਕਿਨ ਮੈਂ ਉੱਥੋਂ ਬਕਾਇਦਾ ਫੋਟੋਆਂ ਖਿਚਵਾਈਆਂ, ਇਹ ਬੜੇ ਚਿਰ ਦੀ ਗੱਲ ਮੈਨੂੰ ਪਤਾ ਸੀ, ਪਰ ਚਲੋ ਅਸੀਂ ਵੀ ਚੁੱਪ ਰਹੇ। ਪਰ ਹੁਣ ਇਹ ਅਮਰਪ੍ਰੀਤ ਨੂੰ ਸਵਾਲ ਪੁੱਛੋ ਵੀ ਤੁਸੀਂ ਇਸ ਤਰੀਕੇ ਦੇ ਘਰ ਬਣਾ ਕੇ ਦਓਗੇ? ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਤਰਪਾਲਾਂ ਵਿੱਚ ਰਹਿ ਲਿਓ। ਉੱਥੇ ਪਤਾ ਨਹੀਂ ਕਦੋਂ ਲੈਂਟਰ, ਲੋਕ ਤਾਂ ਗਾਲਾਂ ਕੱਢਦੇ ਨੇ, ਜੁੱਤੀਆਂ ਮਾਰਨ ਨੂੰ ਜਾਂਦੇ ਨੇ ਇਹਨਾਂ ਦੇ ਸਿਰ ਤੇ, ਗੰਦੀਆਂ ਗੰਦੀਆਂ ਗਾਲਾਂ ਕੱਢਦੇ ਨੇ। ਜਦੋਂ ਮੇਰੀ ਵੀ ਫੋਨ ਦੇ ਉੱਪਰ ਗੱਲ ਹੋਈ ਵੀ ਆਹ ਤੁਹਾਡੇ ਬੰਦੇ ਇਹ ਕਰਤੂਤਾਂ ਕਰਕੇ ਗਏ ਆ ਜੀ। ਮਤਲਬ ਇਹ ਅਮਰਪ੍ਰੀਤ ਨੂੰ ਸਵਾਲ ਜ਼ਰੂਰ ਪੁੱਛਿਆ ਜਾਵੇ। ਮੈਂ ਕਹਿੰਦਾ ਵੀ ਸਾਰਾ ਸਿੱਖ ਪੰਥ ਜਥੇਦਾਰ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਜਾਂ ਜਿੰਨੇ ਵੀ ਪੱਤਰਕਾਰ ਜਾਣਾ ਹੋਵੇ, ਇਹ ਰੋਪੜ ਜ਼ਿਲ੍ਹੇ 'ਚ ਮੁਸਤਫਾਬਾਦ ਪਿੰਡ ਪੈਂਦਾ ਜੀ, ਉੱਥੇ ਜਾ ਕੇ ਹਾਲਾਤ ਜਾ ਕੇ ਦੇਖੋ ਵੀ ਇਹਨਾਂ ਨੇ ਕਿੰਨਾ ਘਟੀਆ ਕੰਮ ਕਰਕੇ ਦਿੱਤਾ, ਇੰਨੇ ਗੰਦੇ ਮਕਾਨ ਬਣਾ ਕੇ ਦਿੱਤੇ ਕਿ ਜਿੱਥੇ ਤੁਸੀਂ ਬੰਦਾ ਇਕੱਲਾ ਵੜਨ ਨੂੰ ਵੀ ਦਿਲ ਨਹੀਂ ਕਰਦਾ, ਪਤਾ ਨਹੀਂ ਕਿਹੜੇ ਵੇਲੇ ਛੱਤ ਡਿੱਗ ਪੈਣੀ ਹੈ। ਆ ਤੁਸੀਂ ਨਾਲ ਨਾਲ ਤਸਵੀਰਾਂ ਦੇਖ ਰਹੇ ਹੋ, ਦਿਖਦਾ ਕਿਤੇ ਤੁਹਾਨੂੰ ਕੋਈ ਸੀਮੈਂਟ ਲੱਗਾ? ਆ ਪਲਾਈ ਦੇ ਦਰਵਾਜ਼ੇ ਲਾਏ ਹੋਏ, ਤਰੇੜਾਂ ਪਾਟੀਆਂ ਪਈਆਂ ਨੇ, ਇੱਥੇ ਰਹਿ ਲੂਗੇ ਅਮਰਪ੍ਰੀਤ ਵਰਗੇ ਬੰਦੇ? ਤੁਸੀਂ ਇਹ ਇਹ ਜਿਹੜਾ ਸੇਵਾ ਦੇ ਨਾਂ ਤੇ ਤੁਸੀਂ ਲੋਕਾਂ ਸਾਰੀ ਸਿੱਖ ਕੌਮ ਦੀ ਬਦਨਾਮੀ ਕਰਤੀ ਹੈ। ਇਹ ਸੰਗਤ ਨੂੰ ਸੰਗਤ ਇਹਨਾਂ ਲੋਕਾਂ ਦੇ ਕੋਲੋਂ ਪੁੱਛੇ ਵੀ ਜਿਹੜਾ ਅਸੀਂ ਪੈਸਾ ਲੱਖਾਂ ਕਰੋੜਾਂ ਰੁਪਇਆ ਤੁਹਾਨੂੰ ਦਿੱਤਾ ਸੀ, ਕੀ ਆ ਗੰਦ ਪਾਉਣ ਨੂੰ ਦਿੱਤਾ ਸੀ? ਜਿਨ੍ਹਾਂ ਦੇ ਬੱਚੇ, ਛੋਟੇ ਛੋਟੇ ਬੱਚੇ ਇਹਨਾਂ ਘਰਾਂ ਦੇ ਵਿੱਚ ਰਹਿੰਦੇ ਆ, ਜੇ ਕੱਲ੍ਹ ਨੂੰ ਕੋਈ ਹਾਦਸਾ ਵਾਪਰ ਜੇ ਤਾਂ ਕਿੱਥੇ ਗੱਲ ਜਾਣੀ ਹੈ ਜੀ? khalsa aid ਨੇ ਦਿੱਤਾ। khalsa aid ਕਿਹਨਾਂ ਦੀ ਹੈ? ਸਿੱਖਾਂ ਦੀ। ਸਿੱਖ ਚਲਾਉਂਦੇ ਇਸ ਇਹ ਸੰਸਥਾ ਨੂੰ, ਤੇ ਕਰਤਾ ਨਾ ਮਰਨ ਵਾਲਾ ਤੁਸੀਂ ਸਿਰਫ ਇਹਨਾਂ ਚੰਦ ਪੈਸਿਆਂ ਦੀ ਖਾਤਰ, ਪੈਸੇ ਬਚਾਉਣ ਦੀ ਖਾਤਰ ਇਹਨਾਂ ਨੇ ਸਾਰੇ ਪੰਥ ਦਾ ਮੂੰਹ ਕਾਲਾ ਕਰਵਾਉਣ ਦੀ ਕੋਈ ਕਸਰ ਨਹੀਂ ਛੱਡੀ ਇਹਨਾਂ ਦੋ, ਦੋ ਚਾਰ ਛਲਾਰੂਆਂ ਨੇ। ਉਸ ਤੋਂ ਇਲਾਵਾ ਦੇਖੋ ਤੁਸੀਂ ਬੇਈਮਾਨ ਬੰਦਿਆਂ ਦੀ, ਹੁਣ ਮੰਨ ਲਓ ਤੁਸੀਂ ਵੱਡੇ ਪੱਧਰ ਤੇ ਕੋਈ ਚੀਜ਼ ਖਰੀਦਣੀ ਹੋਵੇ, ਮੰਨ ਲਓ ਤੁਸੀਂ ਸੌ ਪੀਸ ਕੋਈ ਗੱਦਿਆਂ ਦੇ ਖਰੀਦਣੇ ਹੋਣ, ਬੈੱਡ ਦੇ ਖਰੀਦਣੇ ਹੋਣ, ਕੋਈ ਵੀ ਚੀਜ਼ ਵੱਡੇ ਲੈਵਲ ਤੇ ਤੁਹਾਨੂੰ ਡਿਸਕਾਊਂਟ ਬਹੁਤ ਵਧੀਆ ਤਰੀਕੇ ਨਾਲ ਮਿਲ ਜਾਂਦਾ ਹੈ। ਇਹਨਾਂ ਨੇ ਪੈਸਟੀਸਾਈਡ ਖਰੀਦਿਆ, ਕੀਟਨਾਸ਼ਕ ਖਰੀਦਿਆ ਇੱਕ ਪਿੰਡ ਦੀ ਦੁਕਾਨ ਦੇ ਵਿੱਚੋਂ, ਉਹਦੇ ਵੀ ਬਿੱਲ ਮੈਂ ਲਏ ਤੇ ਉਹ ਦੁਕਾਨ ਹੀ ਨਹੀਂ ਅੱਜ ਕੱਲ੍ਹ ਲੱਭਦੀ, ਕਿੱਥੇ ਗਈ, ਕਿਹੜੀ ਫਰਮ ਸੀ, ਕਿੱਦਾਂ ਬਣੀ, ਹੈ ਨਾ। ਇੱਕ ਪਿੰਡ ਦੀ ਦੁਕਾਨ ਤੋਂ ਚਾਲੀ ਟਨ ਪੈਸਟੀਸਾਈਡ ਖਰੀਦੀ ਹੈ ਜੀ, ਮਤਲਬ ਲੁਧਿਆਣੇ ਜ਼ਿਲ੍ਹੇ ਚੋਂ, ਲੁਧਿਆਣਾ ਸਾਰਾ ਜ਼ਿਲ੍ਹਾ ਛੱਡ ਕੇ ਇੱਕ ਪਿੰਡ ਦੀ ਛੋਟੀ ਜਿਹੀ ਦੁਕਾਨ ਦੇ ਵਿੱਚੋਂ ਇਹਨਾਂ ਨੇ ਫਰਮ ਦਿਖਾਈ, ਜਾਅਲੀ ਸ਼ਾਇਦ ਹੋਊਗੀ ਫਰਮ, ਜਿਹੜੀ ਫਰਮ ਜੇ ਅੱਜ ਕੱਲ੍ਹ ਬੰਦ ਹੋਈ ਨਹੀਂ, ਉਹ ਕਾਗਜ਼ਾਂ ਵਿੱਚ ਲੱਭਦੀ। ਤਾਂ ਉਹ ਚਾਲੀ ਟਨ ਜਿਹੜੀ ਫਰਮ ਪੈਸਟੀਸਾਈਡ ਖਰੀਦੀ ਇੱਕ ਪਿੰਡ ਦੀ ਦੁਕਾਨ ਤੋਂ, ਤੇ ਫਿਰ ਇਹੀ ਹਿਸਾਬ ਹੋਊਗਾ ਨਾ ਵੀ ਜਿਹੜਾ ਖਰਚਾ ਪਾਇਆ ਸਿੱਖਾਂ ਦੇ ਦਸਵੰਧ ਦਾ, ਉਹ ਰਿਟੇਲ ਦੇ ਪ੍ਰਾਈਸ 'ਚ ਪਾ ਲਿਆ ਤੇ ਆਪ ਜਿਹੜਾ ਅਸੀਂ ਹੋਲਸੇਲ ਦੇ ਵਿੱਚ ਲੈ ਲਿਆ ਰਲ ਮਿਲ ਕੇ ਭਾਈਆਂ ਭਾਈਆਂ ਨੇ, ਹਨਾ। ਫਿਰ ਇਹੀ ਕੁਛ ਕੰਮ ਕੀਤਾ ਇਹਨਾਂ ਨੇ। ਮਤਲਬ ਕਿੱਡੀ ਵੱਡੀ ਠੱਗੀ ਵੀ ਐਡਾ ਵੱਡਾ ਲੁਧਿਆਣਾ ਜ਼ਿਲ੍ਹਾ, ਲੁਧਿਆਣੇ ਜ਼ਿਲ੍ਹੇ ਨੂੰ ਛੱਡ ਕੇ ਲੁਧਿਆਣੇ ਤੋਂ ਅੱਗੇ ਮੁੱਲਾਂਪੁਰ, ਜਗਰਾਉਂ, ਕਿੰਨੇ ਉਹ ਵੀ ਕਸਬੇ ਵਧੀਆ ਸ਼ਹਿਰ ਨੇ, ਤਾਂ ਉਹਨਾਂ ਨੂੰ ਵੀ ਛੱਡ ਕੇ ਉਦੋਂ ਵੀ ਅੱਗੇ ਜਾ ਕੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਪੈਸਟੀਸਾਈਡ ਖਰੀਦਦੇ ਆ ਜੀ। ਕਿਉਂ ਜੀ? ਬੇਈਮਾਨੀ ਕਰਨੀ ਸੀ ਤਾਂ ਹੀ ਇੱਕ ਪਿੰਡ ਦੀ ਛੋਟੀ ਜਿਹੀ ਦੁਕਾਨ ਤੋਂ ਤੁਸੀਂ ਉਹਦੀ ਦਿਖਾਇਆ ਨਾ ਕਾਗਜ਼ਾਂ ਵਿੱਚ ਵੀ ਅਸੀਂ ਇੱਥੋਂ ਲਏ ਆ। ਕਿਹੜੀ ਸਿਆਣਪ ਹੈ ਇਸ ਗੱਲ ਦੀ ਵਿੱਚ, ਇਹਦੇ ਵਿੱਚ ਜੀ? ਫਿਰ ਉਸ ਤੋਂ ਇਲਾਵਾ ਅਖਬਾਰਾਂ ਤੁਸੀਂ ਕੱਢ ਕੇ ਦੇਖ ਲਿਓ ਸਾਰਾ ਕੁਝ। ਇਹਨਾਂ ਨੇ ਡੀਏਪੀ ਉਦੋਂ ਵੰਡੀ ਸੀ ਪਿਛਲੀ ਵਾਰ ਜਦੋਂ ਹੜ੍ਹ ਆਏ ਸੀ, ਦੋ ਹਜ਼ਾਰ ਉੱਨੀ ਉੱਨੀ ਦੀ ਗੱਲ ਹੈ, ਹਨਾ। ਉਦੋਂ ਡੀਏਪੀ ਵੰਡੀ ਇਹਨਾਂ ਨੇ ਚੌਵੀ ਹਜ਼ਾਰ ਜਿਹੜਾ ਬੈਗ ਸੀ ਪੰਜਾਹ ਪੰਜਾਹ ਕਿੱਲੋ ਦਾ, ਉਹਦਾ ਇਹਨਾਂ ਨੇ ਕਾਗਜ਼ਾਂ ਵਿੱਚ ਹੈਗਾ ਚੌਵੀ ਹਜ਼ਾਰ ਬੈਗ ਵੰਡਿਆ ਇਹਨਾਂ ਨੇ ਕਿੰਨਾ, ਬਾਰਾਂ ਹਜ਼ਾਰ ਵੀ ਪੂਰਾ ਨਹੀਂ ਕੀਤਾ, ਬਾਰਾਂ ਹਜ਼ਾਰ ਤੋਂ ਵੀ ਘੱਟ ਆ ਜੀ। ਤੇ ਬਾਕੀ ਜਿਹੜਾ ਬਾਰਾਂ, ਚਲੋ ਬਾਰਾਂ ਮੰਨ ਲੈਂਦੇ ਉੱਕਾ ਬੁੱਕਾ ਆਪਾਂ, ਤੇ ਬਾਕੀ ਬਾਰਾਂ ਹਜ਼ਾਰ ਕਿੱਥੇ ਗਿਆ? ਇਹਨਾਂ ਦੇ ਢਿੱਡ 'ਚ ਪੈ ਗਿਆ ਫਿਰ। ਮਤਲਬ ਤੁਸੀਂ ਆਪ ਦੇਖੋ ਵੀ ਲੱਖਾਂ ਰੁਪਏ ਦਾ ਤੁਸੀਂ ਡੀਏਪੀ ਦਾ ਘਪਲਾ ਕਰ ਲਿਆ, ਪੈਸਟੀਸਾਈਡ ਤੁਸੀਂ ਕਿੱਥੋਂ ਖਰੀਦ ਰਹੇ ਹੋ, ਗੰਦੇ ਮਕਾਨ ਤੁਸੀਂ ਬਣਾ ਕੇ ਦੇ ਤੇ ਜਿੱਥੇ ਰਹਿਣ ਨੂੰ ਬੰਦਾ ਵੜਨ ਨੂੰ ਦਿਲ ਨਹੀਂ ਕਰਦਾ, ਉੱਥੇ ਲੋਕਾਂ ਦੇ ਨਿਆਣੇ, ਨਿੱਕੇ ਨਿੱਕੇ ਨਿਆਣੇ, ਪੰਜ ਪੰਜ ਛੇ ਛੇ ਸਾਲ ਦੇ ਬੱਚੇ ਉਹਨਾਂ ਘਰਾਂ ਦੇ ਵਿੱਚ ਰਹਿ ਰਹੇ ਆ, ਤੇ ਉਹ ਇਹਨਾਂ ਨੇ ਇਹ ਇਹ ਦਰਿੰਦਾਪਨ ਇਹਨਾਂ ਲੋਕਾਂ ਨੇ ਕੀਤਾ ਹੈ। ਠੀਕ ਹੈ ਜੀ। ਤੇ ਉਹ ਬਾਰਾਂ ਹਜ਼ਾਰ ਸੰਗਤ ਇਹਨਾਂ ਦੇ ਕੋਲੋਂ ਸਵਾਲ ਪੁੱਛੇ ਕਿ ਬਾਰਾਂ ਹਜ਼ਾਰ ਬੈਗ ਕਿੱਥੇ ਗਿਆ, ਆ ਜਿਹੜਾ ਪੈਸਟੀਸਾਈਡ ਤੁਸੀਂ ਖਰੀਦਿਆ ਇਹਦਾ ਕੀ ਬਣਿਆ, ਜਿਹੜੇ ਘਰ ਤੁਸੀਂ ਗੰਦੇ ਬਣਾ ਕੇ ਦਿੱਤੇ ਆ, ਟੁੱਟੇ ਭੱਜੇ, ਕੋਈ ਉੱਥੇ ਜਾ ਕੇ ਸੰਗਤ ਆਪਣੀ ਅੱਖਾਂ ਨਾਲ ਦੇਖ ਕੇ ਫੇਰ ਗੱਲ ਕਰਿਓ। ਜੇ ਮੇਰੇ ਕੋਲ ਕੋਈ ਸਬੂਤ ਲੈਣੇ ਹੋਏ ਮੈਂ ਫੋਟੋਆਂ ਦਿਖਾ ਦੂੰਗਾ, ਮੈਂ ਉਹਨਾਂ ਬੰਦਿਆਂ ਦੇ ਨੰਬਰ ਦੇ ਦੂੰਗਾ, ਤੁਸੀਂ ਗੱਲ ਕਰ ਲਿਓ। ਲੋਕ ਤਾਂ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਇਹਨਾਂ ਨੂੰ, ਇਹ ਕਿਤੇ ਜਾ ਕੇ ਤਾਂ ਵੇਖੇ ਤਾਂ ਅਮਰਪ੍ਰੀਤ ਜਿਹੜਾ ਅੱਜ ਕੱਲ੍ਹ ਸੇਵਾ ਕਰਦਾ ਫਿਰਦਾ ਆ। ਮੈਂ ਬੇਨਤੀ ਕਰਦਾ ਵੀ ਇਹਨਾਂ ਲੋਕਾਂ ਦੇ ਕੋਲੋਂ ਘਰ ਨਾ ਬਣਾਇਓ, ਇਹ ਤੁਸੀਂ ਮੌਤ ਦਾ ਸਮਾਨ ਲੈ ਲਓਗੇ, ਤਰਪਾਲਾਂ 'ਚ ਰਹਿ ਲਿਓ, ਛੱਪਰ ਪਾ ਲਿਓ, ਮਿੱਟੀ ਦੇ ਘਰ ਬਣਾ ਲਿਓ, ਤਾਂ ਕਿ ਤੁਹਾਨੂੰ ਪਤਾ ਤਾਂ ਹੋਊਗਾ ਵੀ ਜਿਹੜਾ ਕੋਈ ਤਰਪਾਲ ਪਾਈ ਹੈ ਡਿੱਗੂਗੀ ਤਾਂ ਕੋਈ ਸੱਟ ਪਿੱਟ ਤਾਂ ਨਾ ਲੱਗੂਗੀ, ਬਚਾਅ ਹੋ ਜਾਊਗਾ ਤੁਹਾਡਾ। ਜਿਹੜਾ ਕੁਛ ਇਹ ਬਣਾ ਕੇ ਦੇ ਕੇ ਆਏ ਆ ਉਹ ਤਾਂ ਮੌਤ ਦਾ ਨੰਗਾ ਨਾਚ ਨੱਚਦੇ। ਉੱਥੇ ਤੁਸੀਂ ਜਾ ਕੇ ਅੱਖਾਂ ਨਾਲ ਦੇਖੋ, ਸਾਰਾ ਮੀਡੀਆ ਮੁਸਤਫਾਬਾਦ ਪਿੰਡ ਦੇ ਵਿੱਚ ਜਾ ਕੇ ਦੇਖੇ ਵੀ ਇਹਨਾਂ ਨੇ ਕੀ ਖੇਹ ਖਿਲਾਰੀ ਉੱਥੇ। ਫਿਰ ਉਸ ਤੋਂ ਇਲਾਵਾ ਜਿਹੜਾ ਇੱਥੇ ਇਹਨਾਂ ਦੇ ਪਟਿਆਲੇ ਨਾ ਤੁਸੀਂ ਜਿਹੜਾ ਹੈੱਡ ਆਫਿਸ ਆ ਆਪਣਾ, ਹੈੱਡ ਆਫਿਸ ਨਹੀਂ ਕਹਿ ਸਕਦੇ, ਹੈੱਡ ਆਫਿਸ ਦਾ ਸ਼ਾਇਦ khalsa aid ਦਾ ਦਿੱਲੀ ਆ, ਪਰ ਪਟਿਆਲੇ ਇਹਨਾਂ ਦਾ ਇੱਕ ਬ੍ਰਾਂਚ ਆਫਿਸ ਹੈ ਜੀ। ਇਹਨਾਂ ਨੇ ਜਦੋਂ ਅਮਰਪ੍ਰੀਤ ਪ੍ਰਧਾਨ ਹੁੰਦਾ ਸੀ khalsa aid ਦਾ ਪੰਜਾਬ ਦੇ ਵਿੱਚ, ਤੇ ਇਹਨਾਂ ਨੇ ਨਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਮੇਰਾ ਖਿਆਲ ਲਗਭਗ ਦੋ ਹਜ਼ਾਰ ਇਹ ਜਿਹੜੇ ਪਾਣੀ ਦੇ ਫਿਲਟਰ ਹੁੰਦੇ ਆ ਉਹ ਖਰੀਦੇ। ਠੀਕ ਹੈ ਜੀ, ਦੋ ਹਜ਼ਾਰ ਉਹ ਫਿਲਟਰ ਖਰੀਦੇ, ਉਹ ਅੱਜ ਵੀ ਰੁਲਦੇ ਫਿਰਦੇ ਆ ਜੀ। ਦੋ ਹਜ਼ਾਰ ਉੱਨੀ ਦੇ ਖਰੀਦੇ ਹੋਏ ਤੇ ਅੱਜ ਤੱਕ ਇਹਨਾਂ ਨੇ ਵੰਡੇ ਨਹੀਂ ਉਹ। ਹੁਣ ਇਹਨਾਂ ਨੇ ਕਿਉਂ ਨਹੀਂ ਵੰਡੇ? ਇਹ ਰਵੀ ਸਿੰਘ ਦੇ ਉੱਪਰ ਵੀ ਗੱਲ ਹੈ ਵੀ ਕਾਹਦੇ ਲਈ ਤੁਸੀਂ ਹੁਣ ਦਾਜ ਦਾ ਕੋਈ ਕੋਈ ਦਾਜ ਦੂਜ ਬਣਾ ਕੇ ਅੱਗੇ ਆਪਣੇ ਬੱਚਿਆਂ ਲਈ ਧੀਆਂ ਵਿਆਹੁਣੀਆਂ ਨੇ, ਤੁਸੀਂ ਕੀ ਕਰਨਾ ਤੁਸੀਂ ਉਹ ਰੱਖ ਕੇ ਉਹਨਾਂ ਦਾ? ਉਹ ਤੋਂ ਉਸ ਜਿਹੜਾ ਦੋ ਹਜ਼ਾਰ ਏਅਰ ਜਿਹੜਾ ਪਾਣੀ ਦਾ ਫਿਲਟਰ ਸੀ ਉਹਦਾ ਹਿਸਾਬ ਕਿਤਾਬ ਕੌਣ ਦੇਵੇਗਾ? ਤੁਸੀਂ ਤਾਂ ਮੂੰਹ ਚੱਕ ਕੇ ਕੋਈ ਇਹਨੂੰ ਨਿਕਲ ਗਿਆ ਕਿ ਨਵੀਂ ਐਨ ਜੀ ਓ ਬਣਾ ਲਈ, ਸੇਵਾਦਾਰ ਬਣ ਕੇ ਤੁਸੀਂ ਪੰਥ ਦੇ, ਤੇ ਜਿਹੜਾ ਪਿਛਲਾ ਤੁਸੀਂ ਖੇਹ ਖਿਲਾਰ ਕੇ ਗਏ ਹੋ, ਜਿਹੜਾ ਤੁਸੀਂ ਪੈਸਾ ਖਾਧਾ ਕੌਮ ਦਾ, ਉਹਦਾ ਹਿਸਾਬ ਕਿਤਾਬ ਕੌਣ ਦੇਵੇਗਾ? ਇਹ ਸਵਾਲ ਤੁਸੀਂ ਜਿੱਥੇ ਅਮਰਪ੍ਰੀਤ ਮਿਲਦਾ ਇਹਨੂੰ ਸਵਾਲ ਪੁੱਛੋ, ਔਰ ਜੇ ਫਾਈਲਾਂ ਕੋਈ ਸਬੂਤ ਚਾਹੀਦੇ ਹੋਣ ਤਾਂ ਝੜੀ ਲਾ ਦਾਂਗੇ ਅਸੀਂ ਵੀ। ਇਹਨਾਂ ਦਾ ਐਸਾ ਜਲੂ ਮੱਕੂ ਠੱਪਾਂਗੇ ਵੀ ਇਹ ਵੀ ਯਾਦ ਰੱਖਣਗੇ। ਸੰਗਤ ਇਹਨਾਂ ਦੇ ਕੋਲੋਂ ਬਿਲਕੁਲ ਪੁੱਛੇ ਵੀ ਤੁਸੀਂ ਜੋ ਜੋ ਪਿਛਲੀ ਵਾਰ ਖੇਡ ਆਈ ਸੀ, ਹੁਣ ਤੱਕ ਤੁਸੀਂ ਜੋ ਕੀਤਾ ਹੈ ਉਹਦਾ ਹਿਸਾਬ ਕਿਤਾਬ ਤਾਂ ਸਾਨੂੰ ਦਿਓ, ਕਲੀਅਰਲੀ ਆ ਕੇ ਆ ਜਾਣ। ਨਾਲੇ ਮੱਕੜ ਨੂੰ ਪੱਤਰਕਾਰ ਨੂੰ ਬਿਠਾ ਲਓ, ਉਹ ਏਅਰ ਉਹ ਜਿਹੜੇ ਫਿਲਟਰ ਆ ਪਾਣੀ ਵਾਲੇ ਉੱਥੇ ਰੁਲਦੇ ਫਿਰਦੇ। ਸੋ ਇਹਨਾਂ ਲੋਕਾਂ ਦੇ ਕੋਲੋਂ, ਗਿਰਜਾਂ ਦੇ ਕੋਲੋਂ ਬਚੋ। ਹੋਰ ਦੂਜੀ ਗੱਲ, ਮੈਂ ਹੋਰ ਹਾਸੇ ਵਾਲੀ ਗੱਲ ਦੱਸਦਾ ਜੀ, ਮੈਂ ਤੁਹਾਨੂੰ ਐਗਜ਼ਾਮਪਲ ਦੱਸਦਾ ਕਿਵੇਂ ਤੁਹਾਡੇ ਪੈਸੇ ਦੀ, ਤੁਹਾਡੇ ਜਿਹੜੇ ਤੁਸੀਂ ਇੱਕ ਇੱਕ ਪੈਨੀ ਪੈਨੀ, ਇੱਕ ਇੱਕ ਸੈਂਟ, ਇੱਕ ਇੱਕ ਪੈਸਾ ਪੈਸਾ ਕਿੰਨੀ ਸ਼ਰਧਾ ਦੇ ਨਾਲ ਤੁਸੀਂ ਮਿਹਨਤ ਕਰਕੇ ਲੋਕ ਜਿਹੜਾ ਦਿੰਦੇ ਹੋ ਇਹਨਾਂ ਨੂੰ, ਉਹ ਕਿਵੇਂ ਖੇਹ ਖਰਾਬੀਆਂ ਕਰਦੇ। ਹੁਣ ਆਹ ਮੇਰੇ ਹੱਥ 'ਚ ਟਿਸ਼ੂ ਪੇਪਰ ਹੈ ਜੀ, ਮੈਂ ਸਾਰਿਆਂ ਸਾਹਮਣੇ ਇਹਨੂੰ ਪਾੜਤਾ, ਇਹਦੇ ਮੈਂ ਟੁਕੜੇ ਟੁਕੜੇ ਕਰਤੇ ਜੀ। ਹੁਣ ਆਹ ਸਭ ਨੂੰ ਦੇਖ ਰਿਹਾ ਨਾ ਕਿ ਪਾਟਾ ਹੋਇਆ, ਲੀਰੋ ਲੀਰ ਕਰਤਾ ਹਨਾ। ਹੁਣ ਹੈਰਾਨੀ ਇਸ ਗੱਲ ਦੀ ਹੈ ਕਿ ਇਹ ਪਾਟੇ ਹੋਏ ਨੂੰ ਦਿਖਾਉਣ ਵਾਸਤੇ, ਰਵੀ ਸਿੰਘ ਨੂੰ ਯਕੀਨ ਦਿਵਾਉਣ ਵਾਸਤੇ ਮੇਰਾ ਖਿਆਲ ਤਿੰਨ ਜਾਂ ਚਾਰ ਵਾਰੀ ਵੱਡੇ ਵੱਡੇ ਇੰਜੀਨੀਅਰਾਂ ਤੋਂ ਸਰਵੇ ਕਰਵਾਏ ਆ ਜੀ ਵੀ ਇਹ ਪਾਟਾ ਹੋਇਆ। ਫਿਰ ਰਵੀ ਸਿੰਘ ਨੂੰ ਲੱਖਾਂ ਰੁਪਏ ਲਵਾ ਕੇ, ਸਰਵੇ ਕਰਵਾ ਕੇ, ਰਿਪੋਰਟਾਂ ਲੈ ਕੇ ਆਰਕੀਟੈਕਟਾਂ ਦੀਆਂ, ਇੰਜੀਨੀਅਰਸ ਦੀਆਂ, ਫਿਰ ਰਵੀ ਸਿੰਘ ਨੂੰ ਯਕੀਨ ਹੈ ਵੀ ਹਾਂ ਇਹ ਪਾਟਾ ਹੋਇਆ। ਜਿਹੜੇ ਘਰ ਮੈਂ ਗੰਦੇ ਕਹਿ ਰਿਹਾ ਵੀ ਉਹ ਰਵੀ ਸਿੰਘ ਤਾਂ ਮੰਨਦਾ ਹੀ ਨਹੀਂ ਸੀ ਘਰ ਵੀ ਗੰਦੇ ਹੋ ਸਕਦੇ, ਘਰ ਵੀ ਟੁੱਟੇ ਭੱਜੇ ਹੋ ਸਕਦੇ, ਤਾਂ ਪੈਰਾਂ ਦੇ ਪਾਣੀ ਨਹੀਂ ਸੀ ਪੈਣ ਦਿੰਦੇ। ਫਿਰ ਤਿੰਨ ਚਾਰ ਵਾਰੀ ਸਰਵੇ ਕਰਵਾ ਕੇ, ਰਿਪੋਰਟਾਂ ਦੇ ਕੇ ਫਿਰ ਰਵੀ ਸਿੰਘ ਨੂੰ ਠੰਡ ਪਈ ਹੈ ਲੱਖਾਂ ਰੁਪਏ ਇਸ ਚੀਜ਼ ਦੇ ਦਿਖਾਉਣ ਵਾਸਤੇ। ਤੇ ਆ ਕਿਸੇ ਪਾਗਲ ਬੰਦੇ ਨੂੰ ਵੀ ਦਿਖਾ ਦੇਣਾ ਵੀ ਇਹ ਪਾਟਾ ਲੀਰੋ ਲੀਰ ਹੋਇਆ ਤਾਂ ਉਹ ਵੀ ਦੱਸ ਦੂਗਾ। ਤੇ ਮੈਂ ਅੱਜ ਵੀ ਦਾਅਵੇ ਨਾਲ ਕਹਿੰਦਾ ਆ, ਪੂਰੀ ਜ਼ਿੰਮੇਵਾਰੀ ਨਾਲ ਕਹਿ ਰਿਹਾ, ਰਵੀ ਸਿੰਘ ਨੇ ਜਿਹੜੇ ਲੱਖਾਂ ਰੁਪਏ ਆ ਤੁਸੀਂ ਰਿਪੋਰਟਾਂ ਬਣਾਉਣ ਚ ਲਾਏ ਵੀ ਮਕਾਨ ਟੁੱਟੇ ਆ ਜਾਂ ਕੀ ਆ, ਤਾਂ ਤੁਸੀਂ ਤੁਸੀਂ ਅੰਨਿਆਂ ਨੂੰ ਲੈ ਕੇ ਲੈ ਜਾਓ, ਉਹ ਵੀ ਹੱਥ ਲਾ ਲਾ ਕੇ ਦੱਸ ਦੂਗਾ ਭਾਈ ਇੱਥੇ ਮੋਰਾ ਆ, ਇੱਥੇ ਤਰੇੜ ਪਈ ਹੋਈ ਆ। ਅੰਨੇ ਨੂੰ ਵੀ ਲੈ ਕੇ ਜਾਇਓ, ਅੰਨੇ ਨੂੰ ਕੰਧ ਤੇ ਹੱਥ ਲਵਾ ਦਿਓ, ਦੱਸ ਦੂਗਾ ਵੀ ਇਹ ਕੰਧ ਸਬੂਤੀ ਆ, ਡਿੱਗਣ ਵਾਲੇ ਹੱਕ, ਕਈ ਤਾਂ ਕੰਧਾਂ ਹੀ ਹਿਲਦੀਆਂ ਨੇ ਉੱਥੇ। ਠੀਕ ਹੈ ਜੀ। ਤੇ ਉਸ ਚੀਜ਼ ਨੂੰ ਵੀ ਸਾਬਤ ਕਰਨ ਲਈ ਲੱਖਾਂ ਰੁਪਏ ਇਹਨਾਂ ਨੇ ਉਹ ਰਿਪੋਰਟਾਂ ਮੰਗਾਈਆਂ ਜੀ ਇੰਜੀਨੀਅਰਾਂ ਦੇ ਕੋਲੋਂ, ਤਿੰਨ ਤਿੰਨ ਚਾਰ ਚਾਰ ਵਾਰੀ ਤਾਂ ਇਸ ਇਹਨਾਂ ਨੇ ਸਰਵੇ ਕਰਾਏ, ਵੱਡੇ ਵੱਡੇ ਉੱਥੇ ਇੰਜੀਨੀਅਰ ਭੇਜੇ, ਲੱਖਾਂ ਰੁਪਈਆ ਕਾਹਦੇ ਲਈ ਭੇਜਿਆ? ਕਿਉਂਕਿ ਹਰਾਮ ਦੀ ਕਮਾਈ ਸੀ ਨਾ ਤੁਹਾਡੇ ਵਾਸਤੇ, ਤੁਹਾਡੀ ਜੇਬ ਚੋਂ ਨਹੀਂ ਲੱਗਿਆ ਕੋਈ ਪੈਸਾ, ਤੁਹਾਨੂੰ ਸੰਗਤ ਦਿੰਦੀ ਸੀ, ਮਣਾ ਮੂੰਹੀ ਤੁਹਾਨੂੰ ਪੈਸਾ ਦਿੱਤਾ, ਤੁਹਾਡੀ ਭੁੱਖ ਕੱਢਤੀ, ਸਕੂਟਰਾਂ ਦੇ ਉੱਪਰੋਂ ਤੁਸੀਂ ਫੋਰਚੂਨਰ ਗੱਡੀਆਂ ਲਈ ਫਿਰਦੇ ਹੋ, ਤੇ ਤੁਹਾਨੂੰ ਹਲੇ ਵੀ ਸ਼ਰਮ ਨਾ ਆਈ? ਘੱਟੋ ਘੱਟ ਤੁਸੀਂ ਖਾਣਾ ਹੀ ਸੀ, ਮੂੰਹ ਕਾਲਾ ਕਰਾਉਣਾ ਹੀ ਸੀ, ਚੱਜ ਨਾਲ ਖਾ ਲੈਂਦੇ।
ਔਰ ਇੰਨਾ ਵੱਡਾ ਗੁਨਾਹ ਦੇਖੋ ਤਾਂ ਮੈਂ ਜਦੋਂ ਤਸਵੀਰਾਂ ਦੇਖੀਆਂ, ਮੇਰੀ ਬੰਦੇ ਨਾਲ ਗੱਲ ਹੋਈ ਤਾਂ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਸ਼ਰੇਆਮ, ਜਾ ਕੇ ਵੇਖ ਲਓ ਤੁਸੀਂ। ਜੇ ਮੰਨ ਲਓ ਉੱਥੇ ਕੋਈ ਹਾਦਸਾ ਜਾਵੇ, ਹੁਣ ਵੀ ਕਿੰਨੇ ਮੀਂਹ ਪਏ, ਜੇ ਉਹ ਮਕਾਨ ਡਿੱਗ ਪੈਣ, ਡਿੱਗ ਪੈਂਦੇ, ਜਾਂ ਪਿਛਲੇ ਦੋ ਹਜ਼ਾਰ ਤੇਈ ਚ ਵੀ ਹੜ੍ਹ ਆਇਆ ਸੀ, ਕੀ ਪੱਲੇ ਰਹਿ ਜਾਂਦਾ ਤੁਹਾਡੇ? ਫਿਰ ਫਿਰ ਸੋਹਣੇ ਹਾਰ ਪੈ ਜਾਂਦੇ ਤੁਹਾਡੇ, ਫਿਰ ਤੁਸੀਂ ਬਣਾਈ ਜਾਂਦੇ ਸਰਵੇ ਰਿਪੋਰਟਾਂ ਕਰਾਈ ਜਾਂਦੇ, ਵੱਡੇ ਵੱਡੇ ਇੰਜੀਨੀਅਰ ਬੁਲਾ ਲੈਂਦੇ ਤੁਸੀਂ, ਹਨਾ। ਮਤਲਬ ਇਹਨਾਂ ਲੋਕਾਂ ਨੇ ਬਿਲਕੁਲ ਬੇਈਮਾਨੀ ਹੀ ਕੀਤੀ ਆ ਸੇਵਾ ਦੇ ਨਾਂ ਤੇ। ਕੋਈ ਦੇਖਿਆ ਨਹੀਂ ਸਿਸਟਮ ਵੀ ਕੀ ਕਰ ਰਹੇ ਕੀ ਨਹੀਂ ਕਰ ਰਹੇ। ਮਤਲਬ ਜੇ ਹੁਣ ਮੀਡੀਆ ਦੇ ਤੁਹਾਨੂੰ ਕਵਰੇਜ ਮਿਲਣੀ ਸ਼ੁਰੂ ਹੋ ਗਈ ਤਾਂ ਤੁਸੀਂ ਸੁਪਰਸਟਾਰ ਬਣ ਗਏ। ਭਾਈ ਸੇਵਾਦਾਰ ਬਣੋ, ਐਦਾਂ ਨਹੀਂ ਕੰਮ ਚੱਲਦੇ। ਔਰ ਕੌਮ ਇਹਨਾਂ ਜਿੰਨੀਆਂ ਜਥੇਬੰਦੀਆਂ, ਸਾਡੇ ਕੋਲ ਇੰਨਾ ਪੈਸਾ ਇਕੱਠਾ ਹੋ ਗਿਆ ਸਾਡੇ ਕੋਲ, ਉਹਦਾ ਹਿਸਾਬ ਕਿਤਾਬ ਦਿਓ ਸਾਨੂੰ। ਔਰ ਉਹਦੇ ਹਿਸਾਬ ਕਿਤਾਬ ਦੇ ਵਿੱਚ ਬੜੀਆਂ ਗੜਬੜੀਆਂ ਕਰਦੇ ਆ, ਜੇ ਮੈਂ ਤੁਹਾਨੂੰ ਉਹ ਵੀ ਅੱਗੇ ਜਾ ਕੇ ਵਿਦ ਪ੍ਰੂਫ ਦੱਸਾਂਗੇ ਤੁਹਾਨੂੰ। ਪਰ ਅੱਜ ਮੇਰੀ ਅਪੀਲ ਇੰਨੀ ਕੁ ਵੀ ਇਹਨਾਂ ਦੇ ਕੋਲੋਂ ਸਮਾਂ ਰਹਿੰਦੇ ਹਿਸਾਬ ਕਿਤਾਬ ਪੁੱਛ ਲਓ, ਔਰ ਇਹਨਾਂ ਨੂੰ ਕੰਨਾਂ ਨੂੰ ਫੜ ਕੇ, ਗਲੇਵਿਆਂ ਤੋਂ ਫੜ ਕੇ ਪੁੱਛਣਾ ਸ਼ੁਰੂ ਕਰ ਦਿਓ, ਤਾਂ ਕਿ ਕੱਲ੍ਹ ਨੂੰ ਜੇ ਕੋਈ ਵੱਡੀ ਵਾਰਦਾਤ ਹੋਵੇ, ਕੋਈ ਵੱਡਾ ਕਲੰਕ ਲੱਗੇ ਤਾਂ ਸਾਰੀ ਕੌਮ ਨੂੰ ਝੱਲਣਾ ਪੈਣਾ ਹੈ। ਠੀਕ ਹੈ ਜੀ। ਜੇ ਕੋਈ ਆਹ ਚੀਜ਼ਾਂ ਬਾਹਰ ਆਉਂਦੀ ਨੇ, ਇਕੱਲੇ ਰਵੀ ਸਿੰਘ ਦੀ ਗੱਲ ਥੋੜ੍ਹੀ ਆ ਜਾਂਦੀ ਵੀ khalsa aid ਦੀ, ਉਹ ਤਾਂ ਸਾਰੇ ਸਿੱਖ ਪੰਥ ਦੀ ਆ। ਸਾਰੇ ਸਿੱਖ ਜਿੰਨੇ ਵੱਧ ਤੋਂ ਵੱਧ ਜਿਹੜਾ ਪੈਸਾ ਸਿੱਖ ਦੇ ਰਹੇ ਨੇ khalsa aid ਦੇ ਵਿੱਚ, ਤਾਂ ਤੁਸੀਂ ਭਾਈ ਇੰਗਲੈਂਡ ਰਹਿੰਦੇ, ਅਮਰੀਕਾ ਰਹਿੰਦੇ, ਜਿੱਥੇ ਦੁਨੀਆ ਭਰ ਦੇ ਵਿੱਚ ਲੋਕ ਰਹਿੰਦੇ ਆ, ਇੰਡੀਆ ਰਹਿੰਦੇ ਹੋ, ਤੁਸੀਂ ਪਹਿਲਾਂ ਤਾਂ ਇਹਨੂੰ ਪੁੱਛੋ ਭਾਈ ਆਪਣਾ ਪਿਛਲਾ ਹਿਸਾਬ ਕਿਤਾਬ ਕਲੀਅਰ ਕਰ। ਜੇ ਤੁਹਾਨੂੰ ਕਰੂਗਾ ਨਾ, ਇਹ ਮਿੱਠੀਆਂ ਗੱਲਾਂ ਬਹੁਤ ਕਰ ਲੈਂਦੇ ਆ, ਗੱਲਾਂ ਦਾ ਜਾਲ ਇਹ ਬਹੁਤ ਬੁਣ ਲੈਂਦੇ ਆ। ਤੇ ਮੇਰਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਸਾਰੇ ਸਬੂਤ ਨਾਲ ਲਿਆ ਕੇ ਬੈਠਾਂਗੇ ਅਸੀਂ। ਫਿਰ ਉਹ ਤੋਂ ਇਲਾਵਾ ਮੈਨੂੰ ਹੈਰਾਨੀ ਇਸ ਗੱਲ ਦੀ ਵੀ ਇੰਨਾ ਕੁਝ ਹੋ ਗਿਆ ਤੇ ਰਵੀ ਸਿੰਘ ਜੀ, ਮੈਨੂੰ ਮੈਨੂੰ ਲੱਗ ਰਿਹਾ ਇਦਾਂ ਜਿਵੇਂ ਮੈਂ ਕੁਛ ਇੰਟਰਵਿਊਆਂ ਸੁਣੀਆਂ ਰਵੀ ਸਿੰਘ ਦੇ, ਤਾਂ ਸ਼ਾਇਦ ਚਾਹੁੰਦੇ ਆ ਵੀ ਗੱਲ ਗੋਲ ਮੋਲ ਜੀ ਹੋ ਜੇ ਤੇ ਗੱਲ ਠੰਡੀ ਪੈ ਜੇ ਤੇ ਗੱਲ ਬਾਹਰ ਨਾ ਆਵੇ। ਭਾਈ ਗੱਲ ਹੁਣ ਸਾਡੇ ਕੋਲ ਪਹੁੰਚੀ ਹੋਈ ਆ, ਅਸੀਂ ਠੰਡੀ ਪੈਣ ਵੀ ਨਹੀਂ ਦੇਣੀ। ਤੇ ਮੈਂ ਰਵੀ ਸਿੰਘ ਹੁਣੀ ਬੜੇ, ਦੇਖੋ ਤੁਹਾਡੀ ਇੱਜ਼ਤ ਬਹੁਤ ਬਣੀ ਹੈ, ਇਹ ਆਪਣੀ ਇਸ ਬਣੀ ਬਣਾਈ ਇੱਜ਼ਤ ਨੂੰ ਖਰਾਬ ਨਾ ਕਰ ਲਿਓ। ਪੰਥ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਬਹੁਤ ਕੁਝ ਦਿੱਤਾ ਸੀ, ਪਰ ਜਾਣ ਲੱਗਿਆ ਕੀ ਆਪਣੇ ਸਿਰ 'ਚ ਖੇਹ ਪਵਾ ਕੇ ਗਿਆ ਆ। ਠੀਕ ਹੈ ਜੀ। ਉਹਨੂੰ ਜਿਹੜੇ ਆਖਰੀ ਵਾਰ, ਕਿੰਨੀ ਵਾਰ ਦਾ ਬੰਦਾ ਜਿੱਤਦਾ ਜਿੱਤਦਾ ਆਖਰੀ ਵਾਰ ਹਾਰ ਕੇ ਗਿਆ, ਉਹਨੂੰ ਆਪ ਨੂੰ ਵੀ ਵੋਟਾਂ ਨਹੀਂ ਪਈਆਂ। ਸਾਰਾ ਟੱਬਰ ਅੱਜ ਮੰਗਤਿਆਂ ਦੀ ਤਰ੍ਹਾਂ ਤੁਰਿਆ ਫਿਰਦਾ ਆਪਣੇ ਆਪ ਨੂੰ ਬਚਾਉਣ ਦੀ ਖਾਤਰ। ਸੋ ਰਵੀ ਸਿੰਘ ਨੂੰ ਮੇਰੀ ਅਪੀਲ ਆ ਕਿ ਪੰਥ ਨੇ ਤੁਹਾਨੂੰ ਬੜੀ ਇੱਜ਼ਤ ਦਿੱਤੀ ਆ, ਤੁਸੀਂ ਉਸ ਇੱਜ਼ਤ ਨੂੰ ਖੇਹ ਖਰਾਬੀ ਨਾ ਕਰ ਲਿਓ। ਜੇ ਇਹ ਸੰਸਥਾਵਾਂ ਬਣਾਉਣੀਆਂ ਬਹੁਤ ਔਖੀਆਂ ਨੇ, ਕਿੰਨੇ ਸਾਲ ਤੁਹਾਨੂੰ ਲੱਗ ਗਏ ਹੋਣੇ, ਮੇਰਾ ਖਿਆਲ ਉੱਨੀ ਸੌ ਨੜਿਨਵੇਂ ਦੇ ਇੱਦਾਂ ਸਮਥਿੰਗ, ਇਹਨਾਂ ਕਿੰਨੇ ਹਨਾ ਕਿੰਨੇ ਸਾਲ ਦੇ ਤੁਸੀਂ ਲੱਗੇ ਹੋਏ ਹੋ। ਤਾਂ ਜੇ ਤੁਸੀਂ ਇਹਨੂੰ ਵਿਗਾੜਨਾ, ਤੁਸੀਂ ਮਿੰਟ ਦੇ ਵਿੱਚ ਵਿਗਾੜ ਸਕਦੇ ਹੋ। ਤੁਹਾਡੀ ਸੰਸਥਾ ਦੇ ਵਿੱਚ ਜੋ ਵੀ ਕੁਝ ਗਲਤ ਹੋ ਰਿਹਾ, ਜਿਹੜਾ ਬੰਦਾ ਗਲਤ ਹੋ ਰਿਹਾ, ਉਹ 'ਤੇ ਇਮੀਡੀਏਟਲੀ ਐਕਸ਼ਨ ਲਓ। ਔਰ ਤੁਸੀਂ ਅੱਖਾਂ ਤੇ ਪੱਟੀਆਂ ਬੰਨ੍ਹ ਕੇ ਨਾ ਦੇਖੋ ਵੀ ਜਿਵੇਂ ਨਿਆਂ ਦੀ ਮੂਰਤੀ ਦੇ ਅੱਗੇ ਪੱਟੀ ਬੰਨ੍ਹੀ ਤੇ ਆ। ਮੈਂ ਤੁਹਾਨੂੰ ਫੇਰ ਦੱਸ ਰਿਹਾ ਵੀ ਇਹੋ ਜਿਹੇ ਇਹੋ ਜਿਹੀਆਂ ਗਲਤੀਆਂ ਨਾ ਕਰੋ। ਜੇ ਤੁਹਾਨੂੰ ਦਿਖ ਰਿਹਾ ਵੀ ਕੋਈ ਚੀਜ਼ ਟੁੱਟੀ ਆ ਤਾਂ ਉਹਨੂੰ ਤੁਹਾਨੂੰ ਦੇਖਣ 'ਚ ਕੀ ਇਤਰਾਜ਼ ਆ? ਵੱਡੇ ਵੱਡੇ ਇੰਜੀਨੀਅਰ ਬੁਲਾ ਕੇ ਤੁਸੀਂ ਲੱਖਾਂ ਰੁਪਇਆ ਕੌਮ ਦਾ ਖਰਾਬ ਕਰੀ ਜਾਂਦੇ, ਉਹ ਕਿਸੇ ਗਰੀਬ ਦੇ ਮੂੰਹ 'ਚ ਨਹੀਂ ਪੈ ਸਕਦਾ।
ਪਰ ਮੇਰੀ ਇਹ ਇਹਨਾਂ ਗੱਲਾਂ ਦੇ ਵਿੱਚੋਂ ਤੁਸੀਂ ਨਿਕਲੋ। ਮੈਂ ਬਹੁਤ ਕੁਝ ਦੱਸਣਾ ਚਾਹੁੰਦਾ, ਪਰ ਮੈਂ ਹਾਲੇ ਹਲੇ ਅਪੀਲ ਦੇ ਵਿੱਚ ਹੀ ਹਾਂ ਵੀ ਸਿਰਫ ਜੋ ਕੁਝ ਹੋ ਗਿਆ ਠੀਕ ਹੈ, ਪਰ ਤੁਸੀਂ ਉਹਨੂੰ ਅੱਗੇ ਤੋਂ ਸੰਭਲ ਕੇ ਚੱਲੋ। ਸੰਸਥਾ ਬਣਾਉਣੀ ਬਹੁਤ ਔਖੀ ਹੈ ਰਵੀ ਸਿੰਘ ਜੀ, ਵਿਗਾੜਨਾ ਬਹੁਤ ਸੌਖਾ ਆ। ਜੇ ਅਸੀਂ ਇਹ ਚੀਜ਼ਾਂ ਨੰਗੀਆਂ ਕਰਨ ਲੱਗੇ, ਪੱਲੇ ਤੁਹਾਡੇ ਵੀ ਕੱਖ ਨਹੀਂ ਰਹਿਣਾ। ਲੋਕਾਂ ਨੇ ਤੁਹਾਨੂੰ ਵੀ ਥਾਂ ਥਾਂ ਜਾ ਕੇ ਸਵਾਲ ਪੁੱਛਣੇ ਆ ਵੀ ਇਹਦਾ ਹਿਸਾਬ ਕਿਤਾਬ ਦਿਓ ਹੁਣ। ਤਾਂ ਤੁਸੀਂ ਜੋ ਤੁਹਾਡਾ ਢਾਂਚਾ ਵਿਗੜ ਰਿਹਾ, ਜੋ ਕੁਝ ਹੋ ਰਿਹਾ, ਇਹਨੂੰ ਸੁਧਾਰੋ, ਇਹਨੂੰ ਦਰੁਸਤ ਕਰੋ ਔਰ ਚੰਗੇ ਤਰੀਕੇ ਨਾਲ ਸੇਵਾ ਕਰੋ। ਲੋਕਾਂ ਨੇ ਦਸਵੰਧ ਦੀ ਕਿਸੇ ਗੱਲ ਦੀ ਨਾ ਕਮੀ ਛੱਡੀ ਹੈ, ਨਾ ਅੱਗੇ ਛੱਡਣੀ ਹੈ। ਠੀਕ ਹੈ ਜੀ। ਪਰ ਹੁਣ ਤੁਹਾਡੀ ਨੀਅਤ ਦੇ ਉੱਪਰ ਵੀ ਕੀ ਕਹਿ ਸਕਦੇ ਆ, ਹੁਣ ਪਤਾ ਨਹੀਂ ਤੁਹਾਨੂੰ ਇਹ ਗੱਲਾਂ ਦੇ ਵਿੱਚ ਤੁਹਾਡੇ ਕੋਈ ਕੰਨ, ਕਿਉਂਕਿ ਜਿੰਨਾ ਵੱਡਾ ਬੰਦਾ ਹੋਈ ਜਾਂਦਾ ਫਿਰ ਉਹ ਕੰਨਾਂ ਦਾ ਕੱਚਾ ਵੀ ਹੋ ਜਾਂਦਾ ਆ। ਸ਼ਾਇਦ ਤੁਹਾਨੂੰ ਚਾਪਲੂਸਾਂ ਦੀ ਭੀੜ ਨਹੀਂ ਤੁਹਾਨੂੰ ਇੰਨੇ ਅੱਗੇ ਲੈ ਕੇ ਆਏ ਵੀ ਤੁਸੀਂ ਸੱਚਾਈ ਸੁਣੀ ਨਹੀਂ, ਤਾਂ ਤੁਹਾਡੇ ਸਾਹਮਣੇ ਆ ਕੁਝ ਹੋਇਆ। ਤੇ ਉਹ ਸਾਡੇ ਕੋਲ ਵੀ ਕਿਤੇ ਗੱਲਾਂ ਅਸੀਂ ਮੈਂ ਕਢਵਾਈਆਂ, ਤੁਸੀਂ ਨਾਲ ਨਾਲ ਦੇਖ ਲਓ ਵੀ ਏਡੀ ਮੋਟੀ ਫਾਈਲ ਮੈਂ ਕਢਵਾਈ ਹੋਈ ਹੈ, ਮੇਰੇ ਪੱਲਿਓਂ ਪੈਸੇ ਲੱਗੇ ਹੋਏ ਆ। ਠੀਕ ਹੈ ਜੀ। ਇਸ ਕਰਕੇ ਅਪੀਲ ਆ ਸਾਰਿਆਂ ਨੂੰ, ਪੰਥ ਨੂੰ, ਜਿੰਨੇ ਵੀ ਇਸ ਟਾਈਮ ਪੰਜਾਬ ਦੇ ਵਿੱਚ ਜਾ ਰਹੇ, ਇਹਨਾਂ ਨੂੰ ਘੇਰੋ, ਪੁੱਛੋ ਇਹਨਾਂ ਨੂੰ, ਹਿਸਾਬ ਕਿਤਾਬ ਮੰਗੋ। ਉਹ ਮੁਸਤਫਾਬਾਦ ਜ਼ਰੂਰ ਲੈ ਕੇ ਜਾਓ, ਇਹਨੂੰ ਘੜੀਸ ਕੇ ਲੈ ਕੇ ਜਾਓ ਯਾਰ। ਪੈਸਾ ਪੰਥ ਦਾ ਲੱਗਾ, ਤੁਹਾਡਾ ਲੱਗਾ, ਕੌਮ ਦਾ ਲੱਗਾ, ਇਹਨੂੰ ਜਾ ਕੇ ਦਿਖਾਓ ਉੱਥੇ। ਨਾਲੇ ਪਤਾ ਲੱਗ ਜੂਗਾ ਵੀ ਜਿਹੜੇ ਲੋਕ ਉੱਥੇ ਰਹਿੰਦੇ ਕਿੰਨੀ ਕੁ ਤੇਰੀ ਇੱਜ਼ਤ ਕਰਨਗੇ, ਕਿੰਨਾ ਤੈਨੂੰ ਦੁੱਧ 'ਚ ਮਿੱਠਾ, ਦੁੱਧ 'ਚ ਪੱਤੀਆਂ ਲਾ ਲਾ ਕੇ ਦੇਣਗੇ ਤੈਨੂੰ, ਹਨਾ। ਉਹ ਘੜੀਸੇ ਪਾਉਣਗੇ ਤੈਨੂੰ ਉੱਥੇ ਗਲੀਆਂ 'ਚ, ਚਿੱਕੜ 'ਚ। ਜਾ ਕੇ ਤਾਂ ਦੇਖ ਉੱਥੇ, ਤੂੰ ਇੱਕ ਵਾਰੀ ਜਾ ਕੇ ਦਿਖਾ ਵੀ ਆਹ ਮਕਾਨ ਜੀ ਮੈਂ ਬਣਾਇਆ, ਜਾ ਤੇ ਤੈਨੂੰ ਖੁੱਲਾ ਚੈਲੰਜ ਆ, ਨਾਲ ਮੱਕੜ ਨੂੰ ਲੈ ਕੇ ਜਾਈਂ। ਤੁਹਾਡਾ ਪੀ ਆਰ ਓ ਆ ਨਾ, ਪਬਲਿਕ ਰਿਲੇਸ਼ਨ ਆਫੀਸਰ, ਉਹੀ ਸਾਰਿਆਂ ਦਾ ਬਣਿਆ ਫਿਰਦਾ, ਜਿੰਨੇ ਠੱਗ ਠੁੱਗ ਨੇ ਆ। ਅਜਿਹੇ ਦਾ ਸੱਚ ਉਹ ਗੱਲ ਆ ਗਈ, ਜਹੇਦਾਰ ਹੁਣਾਂ ਨੇ, ਆਪਣਾ ਗਿਆਨੀ ਗੜਗੱਜ ਜੀ ਹੁਣਾਂ ਨੇ ਉਹਨੂੰ ਰਸੂਲਪੁਰ ਨੂੰ ਹਰਜੀਤ ਨੂੰ ਬਹਿਰੂਪੀਆ ਕਿਹਾ। ਚਲੋ ਜੋ ਵੀ ਗੱਲਬਾਤ ਹੋਈ, ਤੇ ਉਹ ਬਹਿਰੂਪੀਏ ਨੂੰ ਪ੍ਰਮੋਟ ਕਿਹਨੇ ਕੀਤਾ ਆ? ਸਭ ਤੋਂ ਪਹਿਲਾਂ ਇੰਟਰਵਿਊ ਤਾਂ ਇਹ ਇਸੇ ਹੀ ਪੀ ਆਰ ਓ ਸਾਹਿਬ ਨੇ ਲਿਆਂਦੀ ਹੈ ਨਾ, ਮੱਕੜ ਸ਼ੈਂਕੀ ਨੇ। ਕੀ ਲੋੜ ਸੀ ਸਾਨੂੰ ਵੀ? ਮੈਂ ਕਈਆਂ ਦੀਆਂ ਰਿਕਾਰਡਿੰਗਾਂ ਦਿਖਾ ਦਿੰਦਾ, ਜਿਹੜੇ ਬੰਦੇ ਸਾਨੂੰ ਅਪਰੋਚ ਕਰਦੇ, ਅਸੀਂ ਗੱਲਬਾਤ ਸੁਣੀ ਦੀ ਆ, ਫਿਰ ਇਹ ਸੋਚੀਦਾ ਵੀ ਬੰਦਾ ਕੱਲ ਨੂੰ ਖਤਰਾ ਖਤਰਨਾਕ ਬਣ ਸਕਦਾ ਜੇ ਅੱਜ ਇਹਨੂੰ ਪ੍ਰਮੋਸ਼ਨ ਦੇ ਦਿੱਤੀ ਤਾਂ। ਪਰ ਉਹ ਅਸੀਂ ਨਹੀਂ ਕੀਤੀਆਂ, ਬਾਕੀ ਦੂਸਰੇ ਬੇਵਕੂਫ ਪੱਤਰਕਾਰਾਂ ਨੇ ਕਰ ਲਈਆਂ। ਅੱਜ ਬਹੁਤ ਸਾਰੇ ਬੰਦੇ ਅੱਜ ਬਿਪਤਾ ਬਣੇ ਹੋਏ ਆ ਸਿੱਖਾਂ ਲਈ, ਐਵੇਂ ਛੁਰਲੀ ਜਿਹੀ ਛੱਡ ਦੇਣਗੇ ਤੇ ਕੌਮ ਮੁੜ ਕੇ ਜਵਾਬ ਦਿੰਦੀ ਫਿਰਦੀ ਉਹਨਾਂ ਬੇਵਕੂਫ ਆਪੋ ਆਪਣੇ ਵਿਦਵਾਨਾਂ ਦਾ। ਉਹ ਸਾਡੇ ਕੋਲ, ਮੇਰੇ ਕੋਲ ਕਿੰਨੇ ਕਿੰਨੇ ਦੋ ਹਜ਼ਾਰ ਅਠਾਰਾਂ ਦੇ, ਉੱਨੀ ਦੀਆਂ, ਵੀਹ ਦੀਆਂ ਰਿਕਾਰਡਿੰਗਾਂ ਪਈਆਂ ਨੇ, ਇੱਕੀ ਬਾਈ ਦੀਆਂ, ਹਨਾ, ਕੱਢ ਕੇ ਦੇ ਦੇਣਾ ਵੀ ਇਹ ਜਿਹੜੇ ਵਿਦਵਾਨ ਅੱਜ ਕਈ ਥਾਵਾਂ ਤੇ ਚੈਨਲਾਂ ਤੇ ਬੋਲਦੇ ਆ, ਇਹਨਾਂ ਨੇ ਮੇਰੇ ਤੋਂ ਵੀ ਮੇਰੇ ਕੋਲ ਅਪਰੋਚ ਕੀਤੀ ਜਦੋਂ ਜਦੋਂ ਇਹਨਾਂ ਨੂੰ ਕੋਈ ਨਹੀਂ ਸੀ ਜਾਣਦਾ, ਪਰ ਮੈਂ ਨਾ ਕਰਤੀ, ਮੈਂ ਗੱਲ ਹੀ ਨਹੀਂ ਸੁਣੀ ਇਹਨਾਂ ਲੋਕਾਂ ਦੀ। ਠੀਕ ਆ, ਡਿਸਕਸ਼ਨ ਹੋਈ ਹੈ, ਜਦੋਂ ਦੇਖਿਆ ਵੀ ਇਹ ਤਾਂ ਬੰਦੇ ਜਿਸ ਹਿਸਾਬ ਨਾਲ ਇਹ ਗੱਲਾਂ ਕਰਦੇ, ਜੇ ਪ੍ਰਮੋਸ਼ਨ ਹੋ ਗਈ ਤਾਂ ਇਹ ਤਾਂ ਸਾਡੇ ਲਈ ਤਾਂ ਨੁਕਸਾਨਦਾਇਕ ਆ। ਤੇ ਇਹ ਇਹ ਕੁਛ ਇਹਨਾਂ ਮੱਕੜ ਵਰਗਿਆਂ ਨੇ ਹੀ ਕੁਛ ਕੀਤਾ। ਜਿੰਨੇ ਬੇਈਮਾਨ ਬੰਦੇ, ਦੁਸ਼ਟ ਬੰਦੇ, ਸਾਰੇ ਇਹਨਾਂ ਮੀਡੀਆ ਵਾਲਿਆਂ ਨੇ ਪ੍ਰਮੋਟ ਕੀਤੇ ਆ। ਫਿਰ ਜਹੇਦਾਰ ਉਹਨਾਂ ਨੂੰ ਕਹਿਣਾ ਹੀ ਪਿਆ ਨਾ ਵੀ ਮੀਡੀਆ ਵਿੱਚ ਆ ਕੇ ਬਿਆਨ ਦੇ ਰਿਹਾ, ਤਾਂ ਮੀਡੀਆ ਇਹ ਜਿਹੜੇ ਇਹੋ ਜਿਹੇ ਦੁਸ਼ਟਾਂ ਨੂੰ ਪ੍ਰਮੋਟ ਕਰਦੇ, ਉਹਨਾਂ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ। ਇਹਨਾਂ ਨੂੰ ਵੀ ਥੋੜਾ ਬਹੁਤ ਸੇਕ ਲੱਗਣਾ ਚਾਹੀਦਾ ਨਾ, ਐ ਬਹਿ ਜਾਣਗੇ। ਕੋਈ ਕੋਈ ਬੇਵਕੂਫ ਬੰਦਾ, ਕੋਈ ਪੱਤਰਕਾਰ ਅਮਲੀ ਨੂੰ ਚੱਕ ਕੇ ਲਿਆਉਂਦਾ ਜੀ, ਪੋਡਕਾਸਟ ਕਰਨ ਬੈਠੇ ਪਿਓ ਵਾਲਾ ਅਮਲੀ ਆਪਣੀਆਂ ਗੱਪਾਂ ਸੁਣਾਈ ਜਾਂਦਾ ਜੀ, ਮੈਂ ਐ ਭੁੱਕੀ ਖਾਨਾ ਜੀ, ਮੈਂ ਐ ਕਰਦਾ ਜੀ, ਹਨਾ, ਉਹ ਵੀ ਬਕਵਾਸ ਜੀ ਕਰੀ ਜਾਣਗੇ। ਤੁਹਾਡਾ ਕੋਈ ਪੱਧਰ ਹੀ ਨਹੀਂ ਰਹਿ ਗਿਆ ਕਿਸੇ ਗੱਲਬਾਤ ਦਾ। ਜਿੱਥੇ ਕੋਈ ਚੱਜ ਦੀ ਗੱਲ ਹੁੰਦੀ ਉੱਥੇ ਤਾਂ ਸਾਰੇ ਤੁਸੀਂ ਭੱਜ ਜਾਂਦੇ ਹੋ।
ਸੋ ਮੇਰੀ ਅਪੀਲ ਆ ਵੀ ਇਸ ਟਾਈਮ ਮੀਡੀਆ ਨੂੰ ਵੀ ਨੱਥ ਪਾਉਣ ਦੀ ਲੋੜ ਆ, ਜਿਨ੍ਹਾਂ ਨੇ ਸਾਡੇ ਗਲਾਂ ਦੇ ਵਿੱਚ ਮੋਟੇ-ਮੋਟੇ ਸੰਗਲ ਪਾਉਣ ਦੇ, ਸਾਡੇ ਪੈਰਾਂ ਦੇ ਵਿੱਚ ਜਿਹੜੀਆਂ ਬੇੜੀਆਂ ਪਾਉਣ ਦੇ ਵਿੱਚ ਬੜੀ ਵੱਡੀ ਭੂਮਿਕਾ ਨਿਭਾਈ ਆ। ਬੜੇ ਘਟੀਆ ਤੇ ਬੇਵਕੂਫ ਬੰਦਿਆਂ ਨੂੰ ਪ੍ਰਮੋਟ ਕੀਤਾ, ਜਿਹੜੇ ਅੱਜ ਸਾਡੇ ਲਈ ਨੁਕਸਾਨ ਬਣੇ ਹੋਏ ਆ। ਐਨ ਜੀ ਓਜ਼ ਨੂੰ ਵਾਰ-ਵਾਰ ਪੁੱਛਿਆ ਜਾਣਾ ਚਾਹੀਦਾ, ਰਵੀ ਸਿੰਘ ਨੂੰ ਆਪਣਾ ਸਾਰੀ ਸੰਸਥਾ ਦਾ ਲੇਖਾ ਜੋਖਾ ਦੱਸਣਾ ਚਾਹੀਦਾ ਵੀ ਕਿੱਥੇ ਕਿੰਨੇ ਪੈਸੇ ਲੱਗੇ, ਕਿੰਨੇ ਆਏ ਸੀ ਤੇ ਕਿੰਨੇ ਲੱਗੇ ਤੇ ਕਿਹੜੇ ਹਿਸਾਬ ਨਾਲ ਲੱਗੇ। ਇਹ ਨਹੀਂ ਹੈ ਕਿ ਵੀ ਤੁਸੀਂ ਇੰਨੇ ਆਏ ਸੀ ਤੇ ਅਸੀਂ ਇੰਨੇ ਖਰਚ ਤੇ। ਉਹ ਖਰਚੇ ਕਿੱਧਰ ਗਏ? ਡੀਏਪੀ ਜਿਹੜਾ ਇਹਨਾਂ ਨੇ ਵੰਡੀ ਸੀ ਆ ਅਮਰਪ੍ਰੀਤ ਹੋਣਾਂ ਨੇ, ਠੀਕ ਹੈ ਜੀ, ਤੇ ਉਹ ਵੀ ਹਿਸਾਬ ਕਿਤਾਬ ਤੁਸੀਂ ਲੈ ਲਓ ਵੀ ਕਿਵੇਂ ਵੰਡੀ ਸੀ। ਪਹਿਲੀ ਗੱਲ ਤਾਂ ਬਾਰਾਂ ਹਜ਼ਾਰ ਬੈਗ ਹੀ ਇਹਨਾਂ ਦਾ ਗਾਇਬ ਹੈ। ਜਿਹੜੀ ਵੰਡ ਵੰਡਈਆ ਵੀ ਕੀਤਾ ਤੇ ਉਹ ਵੀ ਕੋਈ ਹਿਸਾਬ ਕਿਤਾਬ ਨਹੀਂ ਵੀ ਕਿਹੜੇ ਹਿਸਾਬ ਨਾਲ ਵੰਡਤੀ, ਕਿਹਨੂੰ ਦੇਤੀ, ਆਪਣੇ ਭੂਆ ਮਾਸੀ ਨੂੰ ਦਿਆ ਜਾਂ ਰਿਸ਼ਤੇਦਾਰਾਂ ਨੂੰ ਦਿਆ ਜਾਂ ਕੀ ਕੀਤਾ ਇਹਨਾਂ ਨੇ, ਕੁਛ ਨਹੀਂ ਪਤਾ। ਤੇ ਜਿਹੜੇ ਆਹ ਏਅਰ ਜਿਹੜੇ ਪਾਣੀ ਦੇ ਫਿਲਟਰ ਪਏ ਆ, ਉਹ ਕੋਈ ਵੀ ਬੰਦਾ ਜਾ ਕੇ ਇੱਥੇ ਪਟਿਆਲੇ ਦੇਖ ਲਓ, ਇਹਨਾਂ ਦਾ ਗੋਦਾਮ ਆ ਉੱਥੇ, ਤੁਹਾਨੂੰ ਦਿਖਾ ਦੇਣਗੇ। ਨਹੀਂ ਦਿਖਾਉਣਗੇ ਤਾਂ ਤੁਹਾਡੀ, ਦੇਖੋ ਸੰਸਥਾ ਸਿੱਖਾਂ ਦੀ ਹੈ, ਕੋਈ ਪ੍ਰਾਪਰਟੀ ਨਹੀਂ ਹੈਗੀ ਕਿਸੇ ਦੀ ਪ੍ਰਾਈਵੇਟ ਲਿਮਟਿਡ। ਤੁਸੀਂ ਜਾ ਕੇ ਧੱਕੇ ਨਾਲ ਕਹਿ ਕੇ ਦੇਖੋ ਵੀ ਅਸੀਂ ਦੇਖਣੇ ਆ, ਦਿਖਾਓ ਸਾਨੂੰ। ਆ ਮੁਸਤਫਾਬਾਦ ਤੁਸੀਂ ਘਰ ਜਾ ਕੇ ਦੇਖੋ ਇਹਨਾਂ ਦੇ, ਫਿਰ ਪੁੱਛੋ ਇਹਨਾਂ ਨੂੰ, ਅਗਲੀ ਗੱਲ ਕਰਾਂਗੇ ਫਿਰ ਦੁਬਾਰਾ। ਅਸ ਵੀਡੀਓ ਤੁਸੀਂ ਨਾਲ ਨਾਲ ਮੈਂ ਵਾਰ-ਵਾਰ ਚਲਾ ਰਿਹਾ ਵੀ ਬੜੇ ਲੰਬੀ ਡਿਟੇਲ ਆ ਹਾਲੇ, ਮੈਂ ਤਾਂ ਵੈਸੇ ਵਰਬਲੀ ਦੱਸਤਾ ਤੁਹਾਨੂੰ, ਠੀਕ ਹੈ ਜੀ। ਤੇ ਲਗਭਗ ਤਿੰਨ ਹਜ਼ਾਰ ਪੇਜ ਬਣਦਾ ਜੀ ਇਹਦਾ। ਇਹ ਪਾਰਟ ਪਹਿਲਾਂ ਦੱਸਿਆ, ਅਗਲੀ ਵਾਰ ਲੋੜ ਪਈ, ਮੈਂ ਸਿਰਫ ਅਪੀਲ ਹੀ ਕਰਨੀ ਸੀ, ਜੇ ਲੋੜ ਪਈ ਤਾਂ ਵਿਦ ਪ੍ਰੂਫ ਸਾਰਾ ਕੁਝ ਨਾਲ ਐ ਨੰਗਾ ਕਰਕੇ ਰੱਖ ਦਾਂਗੇ ਵੀ ਆਹ ਦੇਖ ਲਓ ਫਿਰ ਕਿਹੜਾ ਕਿਹੜਾ ਬੰਦਾ ਇਹਦੇ 'ਚ, ਕਿਹੜੇ ਕਿਹੜੇ ਬੰਦੇ ਨੇ ਖੇਹ ਖਾਧੀ ਤੇ ਕਿਹੜੇ ਕਿਹੜੇ ਬੰਦੇ ਦੇ ਹਿੱਸੇ ਕਿੰਨੀ ਕੁ ਕਾਲਖ ਆਈ ਹੈ। ਉਹ ਫਿਰ ਤੁਸੀਂ ਜਾਣਿਓ ਤੇ ਇਹ ਸੰਸਥਾਵਾਂ ਜਾਣਨ। ਭੁੱਲ ਚੁੱਕ ਦੀ ਮਾਫੀ ਜੀ, ਧੰਨਵਾਦ।